ਕਿੱਧਰ ਫਸਾਤਾ ਤੂੰ?
ਮੈਂ ਪਹਿਲੀ ਕਹੀ ਜਾਂਦੀ ਸੀਗੀ
ਕੀ ਕਹੀ ਜਾਂਦੀ ਸੀ?
ਇਹ ਰਾਤ ਦਾ ਖਰਾਬ ਹੋ ਰਿਹਾ, ਮੈਂ ਤੈਨੂੰ ਕਹੀ ਜਾਂਦੀ ਇਹਨੂੰ ਸਮਾਰ ਦੇ।
ਓਏ ਆਉਂਦਾ ਨਹੀਂ ਉਹ, ਕਹਿ ਤਾਂ ਉਹਨੂੰ ਵੀਹ ਵਾਰੀ।
ਤੂੰ ਸਮਾਰ ਦੇ, ਮੋਟਰ ਤਾਂ ਹੈਗੀ ਆ ਮਾੜੀ ਜੀ, ਨਾਲੇ ਇਹਨੂੰ ਸਾਫ਼ ਕਰਦੀ, ਦੇਖੀ ਕਿੰਨਾ ਹੋ ਰਿਹਾਗਾ।
ਮੋਟਰ ਆ ਗਈ,
ਉਹ ਤਾਂ ਪਹਿਲੀ ਲੜੀ ਜਾਂਦੇ।
ਕੋਈ ਨਹੀਂ ਕਰ ਦੂੰ।
ਉਹ ਕੀ ਹਾਲ ਆ ਭਲਿਆ?
ਲੈ ਆ ਬੈਂਪਰ ਕਿੱਧਰੋਂ ਆ ਗਿਆ।
ਓ ਬੋਲੇ
ਆ ਜਾ ਮੈਂਬਰ, ਆ ਜਾ, ਆ ਜਾ
ਭਲੇ
ਨਾਲੇ ਮੈਂ ਤੈਨੂੰ ਐਂ ਕਹਿੰਨੀ ਆ, ਢਾਈ ਸੌ ਰੁਪਇਆ ਕਢਵਾ
ਸਰਪੰਚ।
ਓ ਭੋਲੇ,
ਲਈ ਇਹਨਾਂ ਤੋਂ। ਕਿਵੇਂ ਆ ਸਰਪੰਚ?
ਠੀਕ ਆ ਭੋਲੀ?
ਹੋਰ ਮੈਂਬਰਾ ਕਿਵੇਂ ਆ?
ਵਧੀਆ। ਤੁਹਾਡੀ ਲੜਾਈ ਨਿਬੜੀ ਨਹੀਂ, ਬਾਬਾ ਉੱਚੀ ਜੇ ਬੋਲੀ ਜਾਂਦੇ ਹੋ।
ਨਾ ਉਹ ਤਾਂ ਕੂਲਰ ਦੀ ਗੱਲ ਕਰੀ ਜਾਂਦੇ ਸੀ, ਕੂਲਰ ਖਰਾਬ ਹੋਇਆ ਪਿਆ ਸਾਡਾ।
ਅੱਛਾ ਅੱਛਾ ਅੱਛਾ।
ਮਿਸਤਰੀ ਆਇਆ ਨਹੀਂ ਯਾਰ, ਉਹਨੂੰ ਗਾਲਾਂ ਦੇਈ ਜਾਂਦੀ ਐ ਤੇ ਕਰਾਂ।
ਜਦੋਂ ਤੂੰ ਇਹਨੂੰ ਲਿਆਉਣੀ ਸੀ, ਤੂੰ ਸਾਰੇ ਕੰਮ ਕਰਾ ਕੇ ਰੱਖਣੇ ਸੀ ਘਰ ਦੇ ਯਾਰ।
ਉਹ ਰਾਤ ਖਰਾਬ ਹੋਇਆ।
ਚੱਲ ਕੋਈ ਨਾ ਜੀ, ਹੋ ਜਾਂਦਾ। ਇੱਧਰ ਖੜ ਜਾ ਸਰਪੰਚ, ਤੈਨੂੰ ਬਾਹਲੀ ਗੰਦੀ ਆਦਤ ਆ ਗਾਹਾਂ
ਓਏ
ਉਹ ਉਰਾ ਹੋ ਜਾਣਾ ਯਾਰ
ਓਏ
ਕਮਰੇ 'ਚ ਜਾਣ ਦੀ।
ਤੂੰ
ਦੇਖਣਾ ਪੈਂਦਾ ਕੂਲਰ ਕਿਵੇਂ ਜੇ ਸੈੱਟ ਹੈ ਕਿ ਠੀਕ ਆ।
ਠੀਕ ਆ ਠੀਕ ਆ।
ਉਹ ਤਾਂ ਕੁਛ ਨੀ, ਮੋਟਰ ਖਰਾਬ ਹੋ ਰਹੀ ਆ।
ਸੱਟਾ ਹੁਣ ਤੂੰ ਕੂਲਰ ਰਿਪੇਅਰ ਕਰੇਗਾ ਯਾਰ, ਉਰਾ ਨਹੀਂ ਹੋਈਦਾ।
ਓ ਯਾਰ ਖੜ,
ਉਹ ਪੰਪ ਜਿਹਾ ਖਰਾਬ ਹੋ ਗਿਆ ਸੀ ਕੱਲਾ।
ਹਰੇਕ ਕੰਮ ਨਾਲ ਪੰਗੇ ਲਈ
ਹਾਂ
ਜੇ ਮੋਟਰ ਮੋਟਰ ਖਰਾਬ ਆ ਤਾਂ ਦੱਸ, ਕਰ ਦਿੰਨੇ ਆ, ਠੀਕ ਆ।
ਜਾਂਦਾ ਰਹਿੰਦਾ। ਉਹ ਸਰਪੰਚਾਂ ਦੇ ਕੰਮ
ਨਾ,
ਨਿਚਲਾ ਵਜਾ ਸਰਪੰਚ, ਹੋਰ ਹੀ ਕਰਤੂਤਾਂ ਜੀਆਂ ਕਰੀ ਜਾਂਦਾਗਾ।
ਪਰ ਤੂੰ ਤਾਂ ਦੇਖ, ਤੂੰ ਮੇਰੀ ਗੱਲ ਸੁਣ ਭੋਲੇ ਓਏ, ਪਾਰਟੀ ਕੌਣ ਦੇਊ?
ਹਾਂ ਬੋਲ।
ਭੁੱਲ ਗਿਆ।
ਨਾ ਲੈ ਕਮਾਲ ਹੋ ਗਈ, ਪਾਰਟੀ ਕਿੰਨੀ ਭੱਜਦਾ ਮੈਂ।
ਲੈ ਫਿਰ ਆ ਗਏ,
ਟਾਈਮ ਦੇਖੀ ਕਿੰਨਾ ਹੋ ਗਿਆ, ਜਮਾ ਕੀੜੇ ਕੀੜਿਆਂ
ਆ ਗਏ ਫਿਰ ਰਸਤਾ।
ਉਹ ਮੈਂ ਤਾਂ ਉਹ ਕਹਿੰਦਾ ਸੀ
ਵਾਲਾ ਟਾਈਮ ਆ।
ਲੈ ਟਾਈਮ ਤਾਂ ਉਹੀ ਐ, ਬੈਠਣ ਵਾਲਾ ਹੋ ਗਿਆ।
ਆਪਣਾ ਬਹਿ ਜਾਂਗੇ, ਕੋਈ ਨਹੀਂ। ਢਾਈ ਸੌ ਰਹਿੰਦਾ ਸੀ ਹਨਾ ਪਿੰਦਰੀ?
ਆਟਾ ਇੱਕ ਸੌ ਰੁਪਏ ਦੇ ਦਿੰਦੇ ਹੋ।
ਹਾਂ ਹਾਂ,
ਓਏ ਮੈਂ ਤੇਰੀ ਤੀਵੀਂ ਲੈਤੀ ਤੂੰ ਢਾਈ ਸੌ ਨਹੀਂ ਦੇਣੀ?
ਬੇ ਕੋਈ ਨਾ ਟੀਮ ਕਾ, ਮੈਂ ਤਾਂ ਆਪ ਹੀ ਮੁੜੇ ਆਉਂਦੀ, ਮੈਂ ਤਾਂ ਊਂ ਗਈ ਤੀ ਅੱਡੇ ਤੋਂ ਮੁੜੀ ਆਉਣਾ
ਫਿਰ ਲੈ
ਲੈ ਕਰ ਲੈ ਭਲਾ।
ਸੀ ਊਂ ਵੀ ਮੈਂ
ਇਹ ਤਾਂ ਰੁੱਸ ਕੇ ਗਈ ਨਹੀਂ, ਇਹ ਤਾਂ ਗਈ
ਪਾਰ
ਊਂ ਵੀ ਮੈਂ ਤਾਂ ਅੱਡੇ ਤੋਂ ਮੁੜੀ ਆਉਣਾ ਸੀ।
ਨਹੀਂ ਰੁੱਸ ਕੇ।
ਆ ਦੋਨੇ ਮੁੱਕਰੀ ਜਾਂਦੇ, ਕਰ ਲੈ ਭਲਾ।
ਇਹ ਤਾਂ ਨਾ ਇੱਕ ਮਿੰਟ ਇੱਕ ਮਿੰਟ ਮੇ
ਗੱਲ ਪਤਾ ਕੀ ਹੈ, ਪਾਰਟੀ ਦੇ ਮਾਰੇ ਕਰਦਾ।
ਹਾਂ, ਸਾਰੀ
ਉਹ
ਇੱਕ ਮਿੰਟ ਚੁੱਪ
ਗੱਲ ਇਹ ਹੈ ਯਾਰ।
ਉਹ ਚੰਗਾ,
ਕਰ, ਮੇਰੀ ਇੱਕ ਗੱਲ ਸੁਣੀ ਸਰਪੰਚ। ਮੈਂ ਤਾਂ ਅੱਡੇ ਅੱਡੇ ਤੱਕ ਗਈ ਸੀ, ਮੈਂ ਐ ਸੋਚਿਆ ਸੀ ਜੇ ਮੈਨੂੰ ਕੋਈ ਮੋੜ ਲਿਆਵੇ, ਮੋੜਨ ਮੈਨੂੰ ਕੋਈ ਗਿਆ ਨਹੀਂ, ਉਹ ਤਾਂ ਕੁਦਰਤੀ ਤੁਸੀਂ ਵਗ ਗਏ, ਨਹੀਂ ਮੈਂ ਤਾਂ ਅੱਡੇ ਤੋਂ ਮੁੜੇ ਆਉਣਾ ਸੀ। ਮੈਂ ਆਖਿਆ ਚੱਲ ਗੱਡੀ ਦਾ ਲਾਲਚ ਆਈ ਜਾਂਦੀ ਆ, ਮੈਂ ਕਿਹਾ ਫੇਰ ਤੁਰ ਕੇ ਜਾਣਾ ਪਊ।
ਹਾਂ ਏਸੀ ਦੀ ਹਵਾ ਵਧੀਆ ਲੱਗਿਆ।
ਹਾਂ ਗੱਲ ਤਾਂ ਸੀਗੀ।
ਦੇਖ ਲੈ, ਚੱਲ ਐ ਕਰ,
ਵਾਹ ਓ
ਹਾਂ
ਉਹ ਜਿਹੜੀ
ਦੇਖ ਲੈ ਦੇਖ ਲੈ।
ਭੋਲੇ,
ਉਹਦੇ ਵਾਲੀ ਬਚੀ ਪਈ ਉਹ ਲਿਆ ਦੇ, ਕੋਈ ਨਹੀਂ ਲਾ ਲਾਂਗੇ ਘੁੱਟ ਘੁੱਟ।
ਤੂੰ ਨਾ ਪੀਲੀ ਬਾਲੀ। ਹਾਂ ਨਾਲੇ ਮੇਰੀ ਗੱਲ ਸੁਣ, ਆਪੇ ਚੱਕ ਲੈ ਮੂੰਹ ਤੇ ਮੈਂ ਇੱਥੋਂ ਨਹੀਂ ਚੱਕ ਲੈ।
ਉਹ ਨਹੀਂ ਪੀਂਦਾ, ਕਾਲਾ ਕੁੱਤਾ ਲਿਆ ਨਹੀਂ ਚੰਗਾ।
ਮੈਂ ਤੈਨੂੰ ਕਹਿੰਦਾ ਕਾਲਾ ਪੂਰਾ ਆਪਦਾ ਆਪੇ ਚੱਕ ਲੈ, ਮੈਂ ਇੱਥੋਂ ਲਿਆਂਦਾ ਜਾਂਦਾ। ਹਾਂ ਢਾਈ ਸੌ ਰੁਪਏ ਦੇ ਵੇ, ਮੈਂ ਸੌਦਾ
ਕਹਿਰ ਦੀ ਤੀਵੀਂ ਆ ਯਾਰ।
ਉਹ ਤੂੰ
ਲਿਆਉਣਾਗਾ।
ਦੇਵਾਂ ਤੈਨੂੰ ਚੈੱਕ?
ਚੁੱਪ ਕਰ ਸਰਪੰਚ, ਲਿਆਉਂਦੀ
ਢਾਈ ਸੌ ਰੁਪਏ ਦੇ ਦੇ ਸੀ, ਸਬਜ਼ੀ ਪਾਣੀ ਵੀ ਲਿਆਉਣੀ ਆ।
ਉਹ
ਚੱਲ ਤੂੰ ਮੈਂ ਢਾਈ ਸੌ ਤੋਂ ਮੈਂ ਛੱਡ ਕੇ ਆਉਣਾ ਉੱਥੇ ਦੁਬਾਰੇ ਲਈ।
ਉਹ ਮੋੜ ਦੂਗਾ ਕੋਈ ਨਹੀਂ, ਮੋਤ ਮਾਰ ਬੰਦਾ ਗਾ, ਮੋੜ ਦੂ ਕੋਈ ਨਹੀਂ।
ਛੱਡਿਆ ਛੱਡਿਆ, ਹਾਂ ਛੱਡਿਆ, ਮੈਂ ਜਾਨੀ ਆ।
ਤੂੰ ਉਹ ਲਿਆ।
ਇਹ ਤੂੰ ਭੋਲੇ ਬੜੀਆਂ ਗੱਲਾਂ ਨਾ ਕਰ, ਜੇ ਪਾਰਟੀ ਦੇਣੀ ਆ ਤਾਂ ਠੀਕ ਆ, ਨਹੀਂ ਅਸੀਂ ਚੱਲੇ ਆ। ਚੱਲ ਓਏ ਸਰਪੰਚ,
ਪਾਰਟੀ ਨੂੰ ਸਾਡੇ ਕੀ ਉਹ ਹੋਇਆਗਾ?
ਓ ਯਾਰ ਛੱਡ ਯਾਰ, ਨਹੀਂ ਯਾਰ।
ਉਹ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ ਸਰਪੰਚਾ, ਖੜ ਮੈਂ ਲਿਆਉਣਾ, ਕੋਈ ਨਹੀਂ।
ਕੱਲ ਨੂੰ ਲੋੜ ਨਹੀਂ ਪਾਣੀ।
ਤੂੰ ਟਿਕਦੀ ਨਹੀਂ, ਲਿਆ ਦੇਣਾ, ਮੈਂ ਕਹੀ ਜਾਂਦਾ ਤੈਨੂੰ।
ਹਾਂ ਵਧੀਆ, ਐਂ ਖਿੱਚ ਕੇ ਰੱਖਿਆ ਕਰ।
ਉਹ ਤੂੰ ਵੀ ਬੂਹਾਂ ਤੋਂ ਚੋਰ ਮਰਵਾਉਣਾ।
ਫੜ ਫੜ ਲੈ ਹੁਣ।
ਉਹ ਨਹੀਂ,
ਓ ਵਾਹ,
ਹਾਂ
ਲੈ ਮੈਂ ਭਰਾ
ਆਹੇ ਲਿਆ ਲਿਆ ਲਿਆ।
ਭਾਂਡੇ ਜੇ ਨੀ ਖਰਾਬ ਕਰਨੇ, ਇੱਥੇ ਬੁੱਕਲ ਚ ਪੀ ਲਓ, ਐਂ ਪੀ ਲਓ।
ਸਬਜ਼ੀ ਲਿਆ ਦੇ ਮਾੜੀ ਜੀ ਪਾ ਕੇ,
ਸਬਜ਼ੀ ਨੂੰ ਇੱਥੇ ਉਹ ਕੀਤਾ ਗਾ, ਗੱਲਾਂ ਕਰੀਆਂ ਕਰਦਾ ਹੈ ਨਹੀਂ।
ਪਾਣੀ ਦਾ ਫੜਾ ਦੇ ਫਿਰ।
ਇੱਥੋਂ ਭਰ ਲਾ,
ਯਾਰ ਭੋਲੇ, ਤੇਰੀ ਤਾਂ ਭੋਰੀ ਇੱਜ਼ਤ ਨਹੀਂ ਓਏ,
ਉਹ ਕਾਹਨੂੰ
ਆ ਪਿਆ,
ਤੂੰ ਮੇਰੇ ਘਰੇ ਆਉਂਦਾ
ਉਹ ਬਸ ਉਹ ਲੰਘਣ ਦੇ ਅੰਦਰ
ਆ ਫੜ ਗਲਾਸ, ਦੇਖੀ ਇੱਥੋਂ ਭਰ ਲਾ, ਇੱਥੋਂ
ਤਿੰਨ ਵਾਰ ਤਾਂ ਹੁਣ ਚ
ਆ ਦੋ ਲੰਘਣ ਦੇ ਅੰਦਰ
ਭਰ ਲਾ ਤੌੜੇ ਚੋਂ, ਆ ਤੌੜੇ ਚ
ਲੈ ਬਹਿ ਜਾ ਓਏ।
ਬੋਲੀ ਦਾ
ਮਰਨਾ ਜੇਬ ਚ ਪਾਈ ਜਾਂਦਾ, ਇੱਥੋਂ ਭਰ ਲਾ।
ਕੋਈ ਨਹੀਂ, ਭਰ ਲੈਣਾ।
ਬਾਲੀ ਨਾ ਬੋਲਿਆ ਕਰ ਐਵੇਂ ਛਿੱਤਰ ਖਾ ਲਈ।
ਇਹ ਬ- ਭੋਲੇ, ਤੂੰ ਤਾਂ ਇੱਜ਼ਤੀ ਵਾਲੀ ਕਰਾਉਣਾ ਓਏ।
ਉਹ ਕੋਈ ਨਹੀਂ,
ਓਏ ਮੇ-
ਉਹ ਬਹਿ ਜਾ ਬੱਠਲ ਦੀ ਬਹਿ ਜਾ।
ਬਹਿ ਜਾ ਬਹਿ ਜਾ ਬਹਿ ਜਾ।
ਮੇਰੀ ਗੱਲ ਸੁਣ ਓਏ।
ਹਾਂ,
ਮੇਰੀ ਗੱਲ ਸੁਣਨ ਵਾਲੇ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਜਾਇਆ ਮੈਂ ਚੰਗਾ ਮਾੜਾ ਜਿਹਾ ਬੈਠ ਤੂੰ ਚੰਗਾ।
ਹਾਂ ਬੋਲ। ਪਾਣੀ ਦਾ ਫੜਾ ਦੇ ਗੱਲ ਆ।
ਪਾਣੀਆਂ ਤੋਂ ਗੱਲ ਆ, ਉੱਥੋਂ ਬੋਤਲ ਚੱਕ ਲੈ, ਮੈਂ ਜਾ ਕੇ ਆਉਣੀ ਆ।
ਮੈਂ ਲਾਵਾਂ ਦੋ ਤਿੰਨੇ ਦੇ ਯਾਰ।
ਉਹ ਨਹੀਂ ਸਰਪੰਚ,
ਨਾਲੇ ਤੂੰ ਮਾਰ ਕੇ ਦੇਖ ਲਈ।
ਐ ਤਾਂ ਗੱਲ ਠੀਕ ਹੈ ਭੋਲੇ।
ਉਹ ਵਗ ਜਾ ਵਗ ਜਾ।
ਓਏ ਮੇਰੀ ਗੱਲ ਸੁਣ ਭੋਲਿਆ, ਤੇਰੇ ਕੰਟਰੋਲ 'ਚ ਹੈ ਨਹੀਂ ਓਏ।
ਉਹ ਨਹੀਂ ਮੈਂਬਰਾ,
ਆ ਦੂਜੇ ਕੁ ਦਿਨ ਰੁੱਸ ਜਾਂਦੀ ਆ।
ਓਏ ਸਾਡੇ ਚ ਐਂ ਮੋਹ ਪਿਆਰਾ ਹੈ, ਕੋਈ ਗੱਲ ਨਹੀਂ, ਚੱਲਦੀਆਂ ਰਹਿੰਦੀਆਂ ਨੇ ਗੱਲਾਂ।
ਓਏ ਤੂੰ ਮੇਰੇ ਘਰੇ ਆ ਕੇ ਦੇਖੀ, ਸਰਪੰਚਣੀ ਦੇ ਤਿੰਨ ਤੜਕੇ, ਤਿੰਨ ਹੱਥ ਨੇ, ਤਿੰਨ ਦੁਪਹਿਰੇ ਛੱਡੀ ਦੀਆਂ।
ਹਾਂ, ਮੈਨੂੰ ਲੱਗਦਾ ਤਾਂ ਹੀ ਬਾਗੀ ਸੀ ਉਹ ਛੱਡ ਕੇ ਹਨਾ।
ਕੀ ਉਹ ਤਾਂ ਹੀ ਗਈ ਸੀ, ਤਿੰਨ ਮਾਰੀਆਂ ਤੂੰ। ਲੈ ਪਾ ਲਾ ਪੈਗ ਫਿਰ ਹੁਣ।
ਅੱਛਾ, ਮੈਨੂੰ ਲੱਗਦਾ ਰੁੱਸ ਕੇ ਗਈ ਉਹ।
ਓ ਯਾਰ ਪੈਗ ਪਾ ਲੈਣਾ ਯਾਰ,
ਓਏ ਫੁਕਰੀਆਂ ਮਰੀ ਜਾਂਦਾ ਫੁਕਰਾ,
ਓਏ ਮਾਰੀ
ਜਾਣਦਾ ਮੈਂ।
ਕੱਲ ਤਾਂ ਆਈ ਹੈਗੀ, ਕੱਲ ਤਾਂ ਸਰਪੰਚਣੀ ਆਈ ਆ, ਫੁਕਰ ਬਣਾ ਇਹ ਵੀ ਨਹੀਂ ਛੱਡਦਾ।
ਪਾ ਕੇ ਨਾ
ਮੈਨੂੰ ਲੱਗਦਾ ਤੈਨੂੰ ਕੁੱਟ ਕੇ ਗਈ ਐ।
ਕੁੱਟ ਕੇ ਗਈ ਆ ਗਾਹਾਂ ਦੀ,
ਉਹ ਮੈਂ ਤਾਂ ਸੁਣਿਆ ਸੀ।
ਤਿੰਨ ਮਾਰੀ ਦੀਆਂ ਮੈਂ।
ਕਿਉਂ ਮੈਂਬਰਾ?
ਓ ਫੁਕਰਾ ਮਰੀ ਜਾਂਦਾ, ਵੀਹ ਵਾਰੀ ਤਾਂ ਮੈਂ ਦੇਖਿਆ ਕੁੱਟ ਪੈਂਦੀ ਇਹਦੇ।
ਲੈ ਪਾਵਾਂ ਸੋਨੂੰ ਵੀ ਪਾਣੀ?
ਥੋੜਾ ਭਾਈ ਸਰਪੰਚਾ।
ਉਹ ਥੋੜੀ ਪਾਇਆ, ਚੱਕ ਲੈ।
ਲੈ ਚੱਕ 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 ਚੱਕ।
ਨੀ ਸਰਪੰਚਣੀਏ, ਕਿਵੇਂ ਆ ਸਰਪੰਚਣੀਏ, ਠੀਕ ਆ?
ਵਧੀਆ, ਤੂੰ ਕਿਹੜੇ ਵੇਲੇ ਆ ਗਈ? ਨਾਲ ਤਾਂ ਕੁੱਟ ਕੇ ਭਜਾਤੀ ਤੀ ਤੂੰ।
ਆ ਗਈ ਸੀ ਨੀ, ਤੇਰੇ ਘਰ ਵਾਲੇ ਦਾ ਬੇੜਾ ਬੈਠਿਆ ਸੀ।
ਕਿ ਮੇਰੇ ਘਰ ਵਾਲੇ ਦਾ ਕਿਉਂ ਬੇੜਾ ਬੈਠਦਾ ਹੈਗਾ?
ਹਾਂ, ਤੇਰੇ ਘਰ ਵਾਲੀ ਪੱਟਦਾ ਮੇਰਾ ਹਰ ਵਾਰੀ ਘਰ। ਹਾਂ, ਮੇਰੀ ਗੱਲ ਸੁਣ, ਉਹਦਾ ਕੀ ਮਤਲਬ ਸੀ?
ਕਿਉਂ ਮੇਰੇ ਘਰ ਵਾਲੇ ਨੇ ਤੇਰੇ ਤੈਨੂੰ ਕੀ ਕਹਿਤਾ?
ਜਿਹੜਾ ਉਹ ਕੇਸ ਸੀ ਕੁੜੀ ਵਾਲਾ, ਠੀਕ ਆ, ਪੈਸੇ ਉਹਨੂੰ ਦੇਣ ਦਾ ਮਤਲਬ ਸੀ।
ਹਾਂ ਹਾਂ,
ਇੱਕ ਲੱਖ ਰੁਪਇਆ ਲੈ ਕੇ ਅੱਧੀ ਰਾਤ ਨੂੰ ਸਾਡੇ ਘਰੇ ਜਾਣ ਦਾ ਕੀ ਮਤਲਬ ਸੀ ਇਹਦਾ?
ਉਹ ਤਾਂ ਸੱਚਾ ਤੀ।
ਉੱਤੋਂ ਮੇਰੇ ਘਰ ਵਾਲਾ ਆ ਗਿਆ।
ਮ- ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮਾਮਲਾ ਉਹਦਾ ਤੀ, ਤੂੰ ਵਿੱਚ ਟੰਗਾਂ ਕਿਉਂ ਤੜਾਉਂਦੀ ਤੀ?
ਹੂੰ ਹਾਂ, ਮੈਂ ਤਾਂ ਕਹੀ ਨਹੀਂ ਤੀ, ਮੈਂ ਤਾਂ ਊਂ ਗਈ ਤੀ ਨਾਲ। ਨਾਲ ਮੇਰੀ ਗੱਲ ਸੁਣ, ਹਾਂ ਨਾ ਪੈਂਦੀਆਂ, ਨਾਲੇ ਹੋਰ ਘਰ ਪੱਟਦਾ ਫਿਰਦਾ ਆਪਦਾ ਤਾਂ ਵੱਸਦਾ ਨਹੀਂ, ਦੂਜਿਆਂ ਦੇ ਉਹ ਵੀ ਪੱਟਦਾ ਫਿਰਦਾਗਾ।
ਹਾਂ, ਤੂੰ ਨਾ ਜਾਂਦੀ ਤੇਰੇ ਨਾ ਪੈਂਦੀਆਂ। ਹਾਂ, ਕਿਉਂ ਸਾਡੇ ਬਸਣ ਨੂੰ ਕੀ ਹੋ ਗਿਆ?
ਹਾਂ, ਪਰ ਸਾਡੇ ਜਾ ਰਿਹਾ ਹੁਣ, ਸਾਡੇ ਜਾ ਰਿਹਾ, ਨਾਲੇ ਸਾਡੀਆਂ ਜੜਾਂ 'ਚ ਬਹਿੰਦਾ, ਉੱਥੇ ਹੀ ਮੂਤ ਪੀਂਦਾ ਜਾ ਕੇ।
ਕੀ ਕਰਦੇ ਤੁਹਾਡੇ?
ਨਾਲ ਬੈਂਪਰ ਉੱਥੇ ਹੀ ਬੈਠੇ ਨੇ, ਉੱਥੇ ਹੀ ਮੂਤ ਪੀ ਜਾਂਦੇ ਨੇ।
ਮ, ਉੱਥੇ ਕੀ ਕਰਨ ਗਿਆ? ਤੂੰ ਸੱਦਿਆ ਹੂ ਤਾਂ ਗਿਆਗਾ।
ਮੈਨੂੰ ਕੀ ਲੋੜ ਆ ਕਿਸੇ ਨੂੰ ਬੁਲਾਉਣ ਦੀ?
ਹਾਂ ਹੂੰ।
ਹਾਂ,
ਫਿਰ ਇੱਕ ਮਿੰਟ, ਐ ਕੌਣ ਵਗ ਜੂ ਬਿਨਾਂ ਦੱਸੇ ਵੀ ਤੇਰੇ ਘਰ ਵਾਲਾ ਦਾਰੂ ਪੀ ਜਾਂਦਾ, ਮੇਰੇ ਘਰ ਵਾਲਾ ਵਗ ਜੂਗਾ?
ਮੇਰੀ ਗੱਲ ਸੁਣ ਲੈ, ਮੇਰੇ ਘਰ ਵਾਲਾ ਵਧੀਆ ਹੁਣ, ਉਹ ਲੜਦਾ ਨਹੀਂ ਭਿੜਦਾ ਨਹੀਂ, ਸਭ ਤੇਰੇ ਘਰ ਵਾਲੇ ਦੇ ਕਾਰਨਾਮੇ ਆ। ਮੇਰੀ ਗੱਲ ਸੁਣ ਲੈ ਪੜ ਕੇ, ਪਹਿਲਾਂ ਤਾਂ ਉਹ ਬਚ ਗਿਆ, ਠੀਕ ਆ, ਉਹ ਕੇਸ ਚੋਂ ਵੀ ਨਿਕਲ ਗਿਆ।
ਅੱਛਾ,
ਜੇ ਮੈਂ ਐਸਾ ਕੇਸ ਪਾਤਾ ਨਾ, ਨਿਕਲ ਤੈਨੂੰ ਵੀ ਨਹੀਂ ਦਿੰਦੀ। ਹੁਣ ਜਾਣਾ ਵਗ ਜਾ।
ਤੂੰ ਨਾਲ ਬੜੇਵੇਂ ਮੰਗਦੀ ਤੇ ਮੈਂ ਦੇਖਦੀ ਆਂ ਉਹਨੂੰ ਜਾ ਕੇ, ਖੜ ਜਾ।
ਹਾਂ, ਤੂੰ ਵਗ ਜਾ, ਹਾਂ ਵਗ ਜਾ। ਕੇਰੀ ਗੱਲਾਂ ਕਰਦੀ ਆ, ਲੰਬਣੀ ਫਿਰਦੀ ਆ, ਤਾਂ ਹੀ ਤਾਂ ਸਰਪੰਚ ਹੱਥਾਂ ਚੋਂ ਨਿਕਲ ਰਿਹਾ, ਹੱਥ ਵਾਸੀ ਨਹੀਂ ਹੈਗੀ ਗੱਲ, ਸਾਰਾ ਪਿੰਡ ਵੇਚ ਕੇ ਖਾ ਗਿਆ। ਹਰ ਇੱਕ ਦੀ ਕੁੜੀ ਬੁੜੀ ਛੇੜਦਾ ਗਾ, ਗੱਲਾਂ ਖੜੀਆਂ ਕਰਦੇ। ਸਰਪੰਚ ਆ ਜਾ ਗਿਆ, ਮੇਰੇ ਤੇ ਪਾਈ ਸੀ ਤੂੰ।
ਮੈਂ ਭਰਾ ਤੂੰ ਤਾਂ ਭੋਲਾ ਬੰਦਾ ਠੀਕ ਹੈ ਨਾ ਯਾਰ, ਮੈਂ ਤਾਂ ਲੱਗਦਾ ਜਮੀ ਫੋਦੂ ਆ।
ਹਾਂ ਹੂੰ
ਕਿਵੇਂ ਕਿਵੇਂ ਸਰਪੰਚ?
ਓਏ ਤਾਂ ਹੋਰ ਗੱਲ ਕਰਦਾ
ਅੱਛਾ,
ਓਏ ਹੋਰ ਗੱਲ ਕਰਦਾ ਸੀ, ਤੇਰੀ ਥੋੜੂ ਕਰਦਾ ਸੀ।
ਸਰਪੰਚਾ। ਉਹ ਸਰਪੰਚਾ, ਮੈਨੂੰ ਲੱਗਦਾ ਫੁੱਦੂ ਤੇਰਾ ਲਾਤਾ ਓਏ।
ਕਿਉਂ ਓਏ?
ਤੈਨੂੰ ਨਹੀਂ ਪਤਾ, ਸੱਤ ਸੌ ਰੁਪਿਆ ਆਦਰਿਆ ਸੀ ਘਰੋਂ ਲੈ ਜਾਂਦੇ ਆਪਾਂ ਇਹਦੇ ਨਾਲ, ਪਤਾ ਤੈਨੂੰ?
ਹਾਂ,
ਤੇ ਦਿੱਤਾ ਗਿਆ ਢਾਈ ਸੌ, ਉੱਤੋਂ ਲੱਤ ਰੱਖੀ ਬੈਠਾ ਤੇਰੇ ਤੇ, ਉੱਤੋਂ ਮੰਗੀ ਤੰਗੀ ਦਾਰੂ ਪਿਆ ਤੀ।
ਓਏ ਮੇਰਾ ਸਾਲਾ ਇਹ ਕਿੱਥੋਂ ਲਿਆਇਆ ਉਹ? ਮੈਨੂੰ ਲੱਗਦਾ ਵਿਆਹ ਵੂਹ ਚੋਂ ਚੱਕ ਕੇ ਲਿਆਇਆ ਨਾ।
ਖਬਰਾਂ ਕਿੱਥੋਂ ਚੱਕ ਲਿਆ ਇੰਨੀ ਕੁ ਦਾਰੂ ਹੁਣ ਠੇਕੇ ਤੋਂ?
ਮੇਰੀ ਗੱਲ ਸੁਣ ਭੋਲੇ ਓਏ, ਇਹ ਦਾਰੂ ਕਿੱਥੋਂ ਲਿਆ ਤੂੰ?
ਹਾਂ, ਕੱਲ ਦੋ ਹਜ਼ਾਰ ਰੁਪਏ ਲਾਇਆ।
ਸੱਤ ਸੌ ਦਾ ਤੈਨੂੰ ਤੇਲ ਪਾਉਣ ਨੂੰ ਹੈ ਨਹੀਂ ਸੀ।
ਹਾਂ, ਦੋ ਹਜ਼ਾਰ ਦੀ ਦਾਰੂ
ਦੋ ਹਜ਼ਾਰ ਵਿਆਹ ਵੂਹ ਚੋਂ ਤਾਂ ਨਹੀਂ ਚੱਕ ਕੇ ਲਿਆ ਚੋਰੀਆਂ?
ਉਹ ਉਹ ਨਹੀਂ, ਮੇਰੇ ਕੋਲੇ ਪੈਸੇ ਤਾਂ ਸੀਗੇ, ਮੈਂ ਕਿਹਾ ਚੱਲ ਅੱਗੇ ਪਿੱਛੇ ਕਰਕੇ ਦੇ ਦੂੰਗਾ ਤੈਨੂੰ, ਤਾਂ ਹੀ ਮੈਂ ਕਹਿੰਦਾ ਸੀ ਢਾਈ ਸੌ ਜਿਹੜਾ ਸੀਗਾ ਤੈਨੂੰ ਦੇਤਾ।
ਦੇਂਗਾ ਪੈਸੇ?
ਉਹ ਦੇ ਦੂੰਗਾ, ਕਹਿ ਤਾਂ ਹੈਗਾ ਇਹਨੂੰ।
ਤੂੰ ਕਹਿੰਦਾ ਫੁੱਦੂ ਲੱਗਾ।
ਦੇਊਗਾ। ਮੈਂਬਰਾਂ, ਤੇਰਾ ਨਾਂ ਕੀ ਆ? ਭੋਲਿਆ। ਮੈਂ
ਹਾਂ,
ਚੜ ਗਈ ਚੜ ਗਈ ਓਏ, ਚੜ ਗਈ ਓਏ।
ਭਾਵੇਂ ਪੀ ਕੇ ਆਪਦੀ ਨਾ ਆ ਜਾਂਦਰ ਓਏ, ਉਹ ਐ ਹੋ ਜਾਂਦਾ। ਉਹ ਮੇਰੀ ਗੱਲ ਸੁਣ ਭੋਲਿਆ, ਓਏ
ਉਹ ਪਾ ਪੈਗ ਹੋਰ, ਹੋਰ ਪਾ ਪੈਗ।
ਹੋਰ ਪਾਵਾਂ?
ਮੇਰੀ ਗੱਲ ਸੁਣ, ਤੂੰ ਵਿਚਾਲੇ ਮੈਂ ਸੀ ਜਦੋਂ ਗੱਲ ਕਰੀ ਆ ਵੀ ਮੈਂ ਤੇਲ ਪਵਾਉਂਗਾ।
ਹਾਂ, ਉਹ ਮੈਂ ਮੁੱਕਰਦਾ ਥੋੜੀ ਆ, ਜਦੋਂ ਆਹ ਦਾਰੂ ਲਿਆਤੀ ਯਾਰ ਤੁਹਾਨੂੰ।
ਉਹ ਤੇਲ ਜਦੋਂ ਪਵਾਏਗਾ ਠੀਕ ਹੈ, ਤੂੰ ਪੈਗ ਪਾ ਪਹਿਲਾਂ।
ਹਾਂ, ਪੈਗ ਪੈਗ ਲਾਓ ਤੁਸੀਂ, ਪੈਗ ਤੋਂ ਥੋੜੀ ਮੁੱਕਰਦਾ ਯਾਰ ਮੈਂ।
ਹੋਰ ਹੀ ਮਰ ਜਾਣਾ। ਚੱਲ
ਹੈਂ ਸਰਪੰਚ, ਆ ਸਿੰਦਰ ਜੀ ਵਾਲੀ ਗੱਲ ਸੁਣੀ ਹੈ, ਕਦੋਂ ਕੁ ਲਿਆਉਣੀ ਹੈ?
ਲੈ ਮੈਂ ਭਰਾ।
ਉਹ ਵੀ ਲਈ ਆਉਂਦਾ, ਮੈਂ ਇਹਨੂੰ ਕਹਿੰਦਾ ਸੀ ਮੈਂਬਰ।
ਉਹ ਯਾਰ ਤੈਂ ਸਿੰਦਰ ਤੋਂ ਟਿੰਡੀਆਂ ਲੈਣੀਆਂ, ਤੇਰੇ ਘਰ ਵਾਲੀ ਆ ਗਈ, ਤੂੰ ਮੌਜਾਂ ਕਰ।
ਉਹ ਤੇਰੇ ਚਰਚੇ ਜੇ ਵਾਹਵਾ ਸੁਣੇ ਨੇ ਮੈਂ।
ਚਰਚੇ ਤਾਂ ਸੁਣਨੇ ਸੀ, ਤੂੰ ਆਪਦੇ ਵੀ ਬਚ ਗਿਆ।
ਮੈਂ ਹਾਂ ਮੈਂ ਤੈਨੂੰ ਦੱਸਾਂ, ਹੁਣ ਇੱਕ ਤਿੱਤਾ ਲੱਗਦਾ ਕਰਦਾ ਕਤਿੱਤਾਂ ਕਤਿੱਤਾਂ।
ਚੜ ਗਈ ਮੇਰੇ ਸਾਲੇ ਦੀ।
ਹਾਂ
ਇਹ ਲਿਆਤੀ ਨਾ ਆਪਾਂ, ਲਿਆਤੀ, ਰੌਲਾ ਤੇ ਇਹ ਹੈ।
ਹਾਂ, ਉਹ ਤੂੰ ਸੋਚਦਾ ਕੁਛ ਹੋਰ।
ਉਹ ਕੀ ਕਹਿੰਦੇ ਹੁੰਦੇ ਆ, ਜਿਹੜੇ ਟੇਢੇ ਢਿੱਡ 'ਚ ਉਹੀ ਲੱਤਾਂ ਮਾਰ ਦਿੰਦੇ ਆ।
ਆਹੋ ਹਾਂ
ਮੈਂਬਰਾ, ਕਹਿ ਦੀ ਢਾਈ ਸੌ ਜਾ ਦੇ ਦੂਗਾ ਹੈ।
ਉਹ ਤੂੰ ਮੈਨੂੰ ਦੇ ਸੱਤ ਸੌ ਦਾ, ਢਾਈ ਸੌ ਦਾ।
ਉਹ ਪਹਿਲਾਂ ਤੂੰ ਦੇ ਮੈਨੂੰ।
ਕਿਉਂ ਫੁੱਦੂ ਬੰਦਾ ਫੁੱਦੂ ਗੱਲਾਂ ਕਰੀ ਜਾਂਦਾ।
ਉਹ ਕੋਈ ਨਹੀਂ ਸਰਪੰਚਾ, ਗੁੱਸਾ ਕਾਹਤੋਂ ਕਰਦਾ, ਆੜੀ ਦਾ ਹੈਗਾ ਆਪਾਂ ਯਾਰ।
ਉਸ ਮੈਂਬਰਾ ਓਏ, ਤੂੰ ਆਪਦੇ ਘਰੇ ਵੀ ਆ ਨਾ ਦਾਰੂ।
ਹਾਂ, ਘਰੇ ਇਹ ਭੈਣ ਦਾ, ਇਹ ਭੈਣ ਦਾ ਯਾਰ ਕਤਿੱਤੀ ਕਤਿੱਤਾ ਨਹੀਂ ਛੱਡਦਾ ਹਨਾ ਇਹ।
ਕਿਵੇਂ ਸਰਪੰਚਾ, ਗੋਲ ਮੋਲ ਜੀ ਕਰ ਗਿਆ?
ਹਾਂ, ਇਹਦੇ ਨਾਲ ਜੱਬ ਪਵਾਊ ਮੇਰਾ ਮੇਰਾ ਲੈਣਾ ਨਹੀਂ ਦੇਣਾ।
ਮੈਂ ਤਾਂ ਊਂ ਚੌੜ ਕਰਦਾ।
ਭੋਲਿਆ, ਊਰਾ ਫੜਾਈ, ਮੇਰੀ ਗੱਲ ਸੁਣ।
ਹਾਂ, ਲੈ ਹਾਂ।
ਪੈਗ ਪਾ।
ਓਏ ਇਸ ਵੇਲੇ ਰੋਟੀ ਟੁੱਕ ਦਾ ਟਾਈਮ ਹੁੰਦਾ, ਲੋਟ ਨਹੀਂ ਆਉਂਦਾ।
ਹੂੰ
ਓਏ ਯਾਰ ਊਂ ਹੀ ਮਰੀ ਜਾਂਦਾ ਤੂੰ।
ਉਹ ਸਰਪੰਚਾ, ਆਪਾਂ ਚੱਲਦੇ ਆ।
ਓਏ ਆ ਤਾਂ ਲਾ ਲੈ ਇੱਕ ਇੱਕ ਤਾਂ ਲਾ।
ਆਪਾਂ ਬਈ ਮੇਰੀ ਗੱਲ ਸੁਣ, ਅਸੀਂ ਤਾਂ ਚੱਲਦੇ ਆ, ਤੂੰ ਲੱਗਿਆ ਤੀਵੀਂ ਦੇ ਥੱਲੇ,
ਹਾਂ,
ਹਾਂ ਹਾਂ,
ਉਹ ਨਹੀਂ, ਮੈਂ ਕਾਹਨੂੰ
ਠੀਕ ਆ? ਅਸੀਂ ਸਾਡੀ ਹੁੰਦੀ ਤੀਵੀਂ ਤਿੰਨ ਮਾਰੀਆਂ ਹੁੰਦੀਆਂ ਧੌਣ 'ਚ। ਹਾਂ ਓਏ, ਉਹ ਮੈਂ ਜਾਨਾ ਓਏ, ਚੰਗਾ ਓਏ, ਉਹ
ਅੱਛਾ ਅੱਛਾ ਫਿਰ
ਕਿੱਧਰ
ਮੈਂ ਜਾਨਾ।
ਨਾ ਉਰੇ ਆ।
ਕਿੱਧਰ ਚੱਲਿਆ?
ਇਹ ਖਰਚਾ ਉਹ ਕੀ ਹੈ?
ਤੂੰ ਕਿੱਧਰ ਜਾਂਦਾ ਹੈਗਾ?
ਉਹ ਮੈਂ ਘਰੇ ਆਂਦਾ ਸੀ, ਮੇਰੇ ਖੱਲ ਜਿਹਾ ਪੈ ਗਿਆ।
ਨਾ ਤੂੰ ਕੀ ਕੀ ਖਰਲ ਪੈ ਗਿਆ ਤੇਰੇ? ਮੈਨੂੰ ਐਂ ਦੱਸ, ਤੇਰੇ ਪੀਣ ਨੂੰ ਕਿੱਧਰ ਤੇਰੇ ਨੰਦ ਤੇਰੇ ਨੇ ਹੈ?
ਹਾਂ। ਓਹੋ ਆਏ ਓਏ,
ਨਾ ਤੁਹਾਨੂੰ ਨੀ ਸ਼ਰਮ ਆਉਂਦੀ? ਨਾ ਮੈਂਬਰ ਐਡਾ ਵੱਡਾ ਹੋ ਰਿਹਾ, ਤੈਨੂੰ ਸੁ- ਸੁਰਤ ਚਾਹੀਦੀ ਹੈ ਮਾੜੀ ਮੋਟੀ।
ਇਹਨੇ ਕਿਹਾ, ਇਹਨੇ ਕਿਹਾ ਸੀ, ਕਹਿੰਦਾ ਪਾਰਟੀ ਕਰਦੇ ਆ।
ਉਹ ਭਾਈ ਇਹ ਤਾਂ ਮੈਂ
ਨਾ ਉਹ ਤਾਂ ਤੇਰੇ ਕੋਲ ਸੌਦਾ ਲਿਆਉਣ ਨੂੰ ਪੈਸੇ ਨਹੀਂ ਹੁੰਦੇ।
ਸਾਡੇ ਘਰ ਪੱਟਣ ਤੇ ਲੱਗੇ ਪਏ ਨੇ, ਸਾਡੇ ਘਰੇ ਆ ਕੇ ਕਰਤੂਤਾਂ।
ਉਹ ਭਾਈ ਮੈਂ ਇਹਨੂੰ ਇਹ ਕਹਿੰਦੇ ਕਰਦੇ ਮਾੜਾ ਜਿਹਾ, ਮੈਂ ਕੋਈ ਨਹੀਂ ਅੱਜ ਮੈਂ ਪਿਆ ਦੇਣਾ।
ਇਹ ਤਾਂ
ਜਦੋਂ ਤੈਨੂੰ ਸੌਦੇ ਨੂੰ ਕਹਦੇ ਤੇਰੇ ਘਰ ਵਾਲੀ, ਉਹ ਤਾਂ ਤੇਰੇ ਕੋਲ ਪੈਸੇ ਨਹੀਂ ਹੁੰਦੇ
ਬੜੀਆ ਕਸੂਰ ਇਹਦਾ ਨਹੀਂ, ਸਾਡੇ ਘਰੇ ਆ ਕੇ ਪੀਂਦੇ ਆ।
ਭੋਲੇ ਇਹ ਗੱਲ ਬਈ ਤੇਰੀ ਮਾੜੀ ਆ, ਦੇਖ
ਹੈ।
ਮਾੜੀ ਤੇਰੀ ਵੀ ਐ।
ਮਾ ਭੋਲੇ ਗੱਲ ਮਾੜੀ ਆ।
ਤੂੰ ਮੈਂਬਰ ਉਹ ਤਾਂ ਤੂੰ ਦੂਜਿਆਂ ਨੂੰ ਸਮਝਾਉਣਾਗਾ।
ਭਰਾ ਤੇਰਾ ਵੀ ਜਮੀ ਸਰਾ ਪੈਰ ਉਹੀ ਪਾਈ ਜਾਂਦੇ ਸ਼ਰੀਫ ਬੰਦੇ ਨੂੰ।
ਕਰ ਲੈ ਭਲਾ, ਉਹਨੇ ਪਿਆਈ ਐ।
ਬੇ ਬਾਈ ਜਾ ਟਿੱਕੇ, ਤੂੰ ਸੌ ਲੁੱਚਾਂ ਦਾ ਲੁੱਚਾ ਸਾਰਾ ਪਿੰਡ ਵੇਚ ਕੇ ਖਾ ਜੇ।
ਲੁੱਚਾ ਤੇਰੇ ਘਰ ਵਾਲਾ ਇਹਨੇ
ਕਿਉਂ ਲੁੱਚਾ?
ਅਸੀਂ
ਪਿਆਈ ਆ।
ਨਾ ਤੂੰ ਤੂੰ ਕਿਆ ਪੀਤੀ?
ਕੋ ਲੁੱਚੇ ਦਾ ਕਮਾਲ ਕਰ ਤੈਨੂੰ।
ਤੇਰਾ ਤੇਰੇ ਕੀੜੇ ਲੜਦੇ ਤੇ ਦਾਰੂ ਵਾਲੇ ਤੂੰ ਪੀਤੀ।
ਨਾ ਨਾ ਦੇਖ ਰਾਕ ਹੁਣ ਕਹਿੰਦਾ ਸੀ ਤੜਕੇ ਆਥਣੇ ਦੁਪਹਿਰੇ
ਹਾਂ,
ਕਿਹੜੀ
ਦੇ।
ਹਵਾ ਵਾਲਾ ਇਹ ਤਾਂ।
ਖੁਰਾਕ ਕਿਹੜੀ ਖੁਰਾਕ ਦਿੰਦਾ?
ਹਾਂ ਹਾਂ,
ਹਾਂ, ਇਹ ਤਾਂ ਕਹਿੰਦਾ ਮੇਰੇ ਘਰ ਦੇ
ਇਹ ਤਾਂ
ਕਹਿੰਦਾ ਕਹਿੰਦਾ ਹਾਂ ਆਥਣੇ ਐ
ਤੜਕੇ ਵੀ ਪੈਂਦੀਆਂ, ਦੁਪਹਿਰੇ ਪੈਂਦੇ, ਆਥਣੇ ਵੀ।
ਓ ਹੈਲੋ, ਸੁਣ ਲੈ, ਮੇਰੇ ਘਰ ਵਾਲੀ ਵਰਗੀ ਕੋਈ ਨਹੀਂ ਹੋ
ਕਹਿੰਦਾ ਇਹ ਸਰਪੰਚ।
ਬੇ ਬਾਈ ਜਾ ਨਚਲਾ ਮੰਗਰੋ ਤੂੰ ਗੱਲਾਂ ਮੇਰੇ ਕੋਲੇ ਵੀ ਪੰਜਾਹ ਵਾਰੀ ਕਿਹਾ, ਮੇਰੇ ਘਰ ਵਾਲੇ
ਸਕਦੀ।
ਕੀ ਕਹਿੰਦਾ?
ਤਾਂ ਪਾਣੀ ਭਰਦੇ ਸ਼ੂਕਦੀ ਆ ਮੇਰੇ ਮੂਹਰੇ। ਹੈਂ, ਬਾ ਪਿੰਡ ਚ ਤੈਨੂੰ ਬਦਨਾਮ ਕੀਤਾ ਹੋਇਆ।
ਪਿੰਦਰ ਸਰਪੰਚ ਨੇ ਗੱਲ ਗੱਲ ਸੁਣ, ਐ ਗੱਲ ਸੁਣ, ਐ ਗੱਲ ਸੁਣ,
ਹੁਣ ਭਊ ਜੱਬ ਇਹਨਾਂ ਦਾ ਮੈਨੂੰ ਲੱਗਦਾ।
ਫੜ ਕੇ
ਚੱਲ ਘਰ ਨੂੰ ਚੱਲ।
ਗੱਲ ਸੁਣ
ਸੁੱਟ ਲੈ ਮੇਰੇ ਪਿਓ ਦੇ ਸਾਲੇ ਨੂੰ।
ਹੁਣ ਆਇਆ।
ਸਰਪੰਚ ਨੇ ਮੇਰੀ ਗੱਲ ਸੁਣ।
ਬੋਲਿਆ ਉਰੇ ਆ, ਉਰੇ।
ਹਾਂ ਹਾਂ, ਤੂੰ ਕੀ ਮੰਗਦਾ?
ਹੁਣ ਮੱਕੜੀ ਜਾਲ ਚ ਆਈ ਆ, ਹੁਣ ਮੱਕੜੀ ਜਾਲ ਚ ਆਈ ਆ।
ਹਾਂ,
ਓਏ ਕਿਹੜਾ ਤਗੜਾ ਓਏ ਬਰੂਸਲੀ
ਕੀ ਪਤਾ।
ਮੈਨੂੰ ਤਾਂ ਉਹ ਲੱਗਦਾ ਬਿਗ ਬਿਗ ਉਹ ਨਹੀਂ ਹੁੰਦਾ ਵੱਡਾ।
ਅੱਜ ਐ ਲੋਟ ਹੈ ਨਾ।
ਹਾਂ ਹਾਂ, ਖਲੀ ਖਲੀ
ਚੰਗਾ ਤੂੰ ਵੀ ਘਰੇ ਵਗ ਜਾ ਕਿਤੇ, ਤੇਰੇ ਆ ਫੜਾ ਜਾ ਬੋਤਲ ਜੀ।
ਤੈਨੂੰ ਫੜਾ ਰੇ ਮੰਗੀ ਤੰਗੀ ਦਾਰੂ ਐ।
ਢਾਈ ਸੌ ਮੜਾ ਲੈ ਨੀ।
ਕਿਹੜਾ ਢਾਈ ਸੌ ਮਰਨੇ ਆ, ਮੈਂ ਤਾਂ ਉਹਦੇ ਘਰ ਵਾਲੀ ਨੂੰ ਦੱਸਣ ਬਾਕੀ ਤੈਥੋਂ ਫੜਿਆ ਨਹੀਂ ਗਿਆ।
ਅੱਛਾ ਨਾ ਪਲਾਨ ਹੀ ਖਰਾਬ ਕਰਤਾ ਸਾਰਾ ਤੂੰ।
ਹਾਂਜੀ
ਕਾਹਦਾ ਪਲਾਨ ਸੀ ਬਾ ਤੇਰਾ ਕੰਜਰਾ ਮੇਰੇ?
ਹਾਂ ਕਮਲ,
ਝੁਲਸ ਲੈਣ ਦਿੰਦੀ ਦੋ ਮਿੰਟਾਂ
ਹਾਂ, ਚਲ ਨਹੀਂ
ਹਾਂਜੀ
ਕੀ ਹੁੰਦਾ ਸੀ।
ਮੂੰਹ ਤੇ ਪੀਣ ਤੇ ਰਿਹਾ ਕਰ ਚੌਰਿਆ ਸਾਰਾ ਦਿਨ।
ਮੂੰਹ ਤੂੰ ਪੀਣ ਤੇ ਰਿਹਾ ਕਰ, ਮੈਂ ਤੂੰ ਨਾ ਰਗੜਾ ਖੋਲ ਨਹੀਂ
ਹਾਂ,
ਕੋਈ ਗੱਲ ਨਹੀਂ, ਤੂੰ ਦੱਸ ਦੇ ਮੈਨੂੰ।
ਫਿਰ ਹੈਂ, ਹੜਦੀ ਨਹੀਂ ਹੁੰਦੀ ਫਿਰ।
ਤੇਰਾ ਕਾਲਜਾ ਮਰਨਾ ਉਹਦੀ ਕੁੱਟਣ ਬਣ ਜਾਂਦਾ ਮੂੰਹ ਤੇ ਪੀਣਾ। ਆ ਚੱਕ ਲੈ ਗਲਾਸ ਜੇ।
ਮੂਤ ਕੀ ਹੁੰਦਾ ਖੜ ਜਾ ਤੇਰੀ।
ਓ।
ਹੈ ਤੈਨੂੰ ਕਿਹਨੇ ਕਿਹਾ ਸੀ ਮੂਤ ਪੀਣ ਨੂੰ? ਨਾਲ ਕਿਸੇ ਦੇ ਘਰੇ ਜਾ ਕੇ ਰੁੜਦਾ ਤੂੰ ਪੀਣਾਗਾ, ਤੈਨੂੰ ਸ਼ਰਮ ਸ਼ਰਮ ਹੈਗੀ ਐ?
ਤੂੰ ਸਰਪੰਚ ਨੇ ਮੇਰੀ ਗੱਲ ਸੁਣ ਲੈ ਇੱਕ, ਮੈਨੂੰ ਤਾਂ ਧੱਕਾ ਧੁੱਕਾ ਨਾ ਮਾਰੀ ਮੈਨੂੰ।
ਕੀ ਗੱਲ ਸੁਣਾ ਨਾ, ਤੂੰ ਕੀ ਕਰ ਲੇਗਾ ਦੱਸੀ ਮੈਨੂੰ? ਹੈ ਆ ਲੈ ਫੜ, ਦੱਸੀ
ਤੂੰ ਹੁਣ ਹੁਣ ਮਾਰ ਕੇ ਦਿਖਾ। ਮੈਂ ਤੈਨੂੰ ਕਹਿਣਾ ਹੁਣ ਮਾਰ ਕੇ ਦਿਖਾ।
ਫੜ।
ਹਾਏ, ਉਹ ਮੈਂ ਤੈਨੂੰ ਕਿਹਾ ਵੀ ਧੱਕਾ ਨਾ ਮਾਰਿਆ ਕਰ।
ਹੈ ਚੱਪਲ ਲਾ ਲੈਨੀ ਆ।
ਚੁੱਪ। ਕੀ ਕਹਿੰਦੇ ਆ?
ਐ ਜੇ ਆਂਡੇ ਜੇ ਨਾ ਕੱਢ ਮੇਰੇ ਕਣੀ, ਠੀਕ ਐ? ਆ ਵੀ ਗਈ, ਹੁਣ ਆਉਣਾ ਵੀ ਨਹੀਂ ਸੀ ਮੈਂ।
ਤੈਨੂੰ ਕਿਹੜਾ ਸੱਦਿਆ ਸੀ?
ਉਹ ਤਾਂ ਤੇਰੀ ਕਰਤੂਤ ਦਾ ਪਤਾ ਹੈਗਾ, ਹੁਣ ਬਿੰਦਰੀ ਟਕਾਉਣ ਨੂੰ ਫਿਰਦਾ ਹੋਏਗਾ ਜਿਹੜਾ ਤੂੰ ਉਹਨਾਂ ਦੇ ਘਰੇ ਜਾ ਕੇ ਸ਼ਰਾਬਾਂ ਪੀਣਾਗਾ।
ਟਕਾਊਂਗਾ ਉਹਨੂੰ ਟਸਾਣੀਆਂ ਮਿਰਜ਼ਾ ਨੂੰ।
ਹਾਂ ਹਾਂ, ਤੂੰ ਰਹਿਣ ਦੇ ਰਹਿਣ ਦੇ, ਤਾਂ ਹੀ ਤਾਂ ਉਹਦੇ ਘਰੇ ਲੱਖ ਰੁਪਈਆ ਲੈ ਕੇ ਜਾਣਾ। ਹੋਰ ਤੇਰੇ ਫੇਰੇ ਖੜੇ ਨੇ, ਮੈਨੂੰ ਤਾਂ ਕਦੇ ਵੀਹ ਰੁਪਈਏ ਨਹੀਂ ਸਰੇ ਹੈਗੇ।
ਕਿਹਨੂੰ ਲੱਖ ਰੁਪਏ ਦੇ ਕੇ ਆਉਣਾ ਵਾ?
ਉਹ ਬਿੰਦਰੀ ਨੂੰ।
ਓਏ ਉਹਨੂੰ ਕਾਹਨੂੰ ਦੇ ਕੇ ਆਉਂਦਾ ਸੀ ਮੈਂ?
ਅੱਛਾ, ਹੋਰ ਕਿਹਨੂੰ ਦੇ ਕੇ ਆਉਂਦਾ ਸੀ?
ਉਹਦਾ ਉਹ ਜਿਹੜਾ ਕੇਸ ਆ ਰੌਲਾ ਰੱਪਾ ਪੈ ਰਿਹਾ ਉਹਦਾ ਕਰਕੇ ਸੀ।
ਬਿਨਾਂ ਗੱਲ ਤੋਂ ਤਾਂ ਕੋਈ ਉਹੀ ਨਹੀਂ ਪੈਸੇ ਦਿੰਦਾ। ਮਰਨਾ ਤੇਰੀ ਗਲਤੀ ਸੀ ਤੇ ਤਾਂ ਪੈਸੇ ਦੇ ਕੇ ਆਇਆ। ਹਾਂ
ਤੂੰ ਹੱਥ ਲੈ ਜਾ ਕੇ ਮੇਰੇ ਤੇ।
ਆ ਲੈ ਫੜ। ਕੀ ਆ?
ਯਾ!
ਹਾਂ ਦੱਸ, ਕੀ ਚੀਕਦਾ, ਕੀ ਚੀਕਦਾਂਗਾ?
ਇਹ ਪਾਣੀ ਪੀਣਾ ਸੀਗਾ।
ਉਹ ਪਿਆ ਕੈਂਪਰ, ਪੀ ਲਾ, ਨੌਕਰ ਨਹੀਂ ਰੱਖੀ ਹੋਈ।
ਸਬਜ਼ੀ ਕੀ ਬਣਾਈ?
ਦਾਰੂ ਤੋਂ ਸਕਿਆਗਾ। ਬਣਾਇਆ ਤੇਰੇ ਵਾਸਤੇ ਮੁਰਗਾ।
ਸਬਜ਼ੀ ਕੀ ਬਣਾਈ ਹੈ?
ਹਾਂ ਮੈਂ ਤਾਂ ਕੁਛ ਨਹੀਂ ਬਣਾਇਆ, ਚਟਨੀ ਕੁੱਟੀ ਪਈ ਆ, ਖਾਣੀ ਹੋਈ ਰੋਟੀ ਖਾ ਲਈ ਲਾ ਕੇ ਆਪਦੀਆਂ, ਮੈਂ ਤਾਂ ਕੋਈ ਨਹੀਂ ਪਕਾਈਆਂ।
ਸਰਪੰਚ ਨਹੀਂ ਹੈ, ਰੋਟੀ ਲਿਆਈ ਜਾਂ ਪਾ ਕੇ ਮੇਰੇ ਕਮਰੇ 'ਚ। ਕਮਰਾ ਕਿੱਧਰ ਆ? ਇੱਧਰ ਹੀ ਹੈ। ਅੱਛਾ ਨਾ ਉਹ
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਬਾਪੂ ਮੇਰੇ ਤੇ ਇੰਨਾ ਖਿਜਣ ਕਿਉਂ ਲੱਗ ਗਿਆ।
ਮੈਨੂੰ ਲੱਗਦਾ ਜਦੋਂ ਦਾ ਇਹਨੂੰ ਦਿਸਣ ਲੱਗਿਆ ਨਾ, ਉਦੋਂ ਤਾਂ ਜ਼ਿਆਦਾ ਨਹੀਂ ਚੰਬਲ ਗਿਆ ਥੋੜ੍ਹਾ ਜਿਹਾ।
ਐਂ ਕਿਉਂ ਬੋਲਦਾ ਮੇਰਾ ਬਾਪੂ ਆਹੋ?
ਹੂੰ, ਕਿਤੇ ਉੱਧਰ ਕਿਤੇ ਇੱਧਰ।
ਕਿਤੇ ਉਧਰ ਕਿਤੇ ਉਧਰ ਕੀ, ਬਾਪੂ ਆ ਮੇਰਾ। ਹੁਣ ਮੈਂ ਤੈਨੂੰ ਥੋੜਾ ਬੁਰਾ ਬੋਲਣ ਦੂੰਗੀ, ਮੈਂ ਜੋ ਮਰਜ਼ੀ ਬੋਲ ਸਕਦੀ ਆ।
ਅੱਛਾ।
ਹਾਂ, ਮੇਰੀ ਗੱਲ ਸੁਣ, ਉਹਦੇ ਜਿੱਦੇ ਤੂੰ ਆਇਆ ਸੀ ਨਾ ਘਰੇ, ਉਹ ਤੋਂ ਬਾਅਦ ਜਾਂ ਬਾਪੂ ਐਂ ਕਰਨ ਲੱਗ ਗਿਆ, ਕੁੜੀਏ ਬਾਹਰ ਨਹੀਂ ਜਾਣਾ, ਮੈਥੋਂ ਬਿਨਾਂ ਪੁੱਛੇ ਪੈਰ ਨਹੀਂ ਪੱਟਣਾ ਘਰੋਂ, ਇੱਥੇ ਬਹਿ ਜਾ, ਉੱਥੇ ਬਹਿ ਜਾ, ਕਿੱਥੇ ਜਾਨੀ ਆ, ਛੱਤ ਤੇ ਕੀ ਕਰਦੀ ਆ, ਇਹੋ ਜਿਹੇ ਸਵਾਲ ਕਰਨ ਲੱਗ ਗਿਆ ਮੇਰੇ ਨਾਲ।
ਹਾਂ, ਕਿਤੇ ਊਂ ਤਾਂ ਨਹੀਂ ਸ਼ੱਕ ਜਿਹਾ ਕਰਨ ਲੱਗ ਗਿਆ ਤੇਰੇ ਤੇ?
ਮੈਨੂੰ ਤਾਂ ਆਪ ਲੱਗਦਾ। ਹੁਣ ਮੇਰੀ ਗੱਲ ਸੁਣ, ਸ਼ੱਕ ਤਾਂ ਉਹ ਕਰਨ ਲੱਗ ਗਿਆ, ਗੱਲ ਕਰ ਵੀ ਤੂੰ ਹੁਣ ਆਇਆ ਨਾ ਕਰ ਇੱਥੇ, ਤੂੰ ਹੋਰ ਕਿਤੇ ਮੇਰਾ ਕਟਾਪਾ ਨਾ ਲਵਾ ਦੀ।
ਕਟਾਪੇ ਨੂੰ ਮੈਂ ਕੀ, ਮੈਂ ਤਾਂ ਤੇਰਾ ਫੈਸਲਾ ਕਰਾਉਣੀ ਆਉਣਾ ਵੀ ਤੈਨੂੰ ਉੱਥੇ ਲੈ ਕੇ ਜਾਊਂ, ਗੱਲਬਾਤ ਹੀ ਕਰਨੀ ਹੁੰਦੀ ਆ।
ਉੱਥੇ ਲੈ ਕੇ ਜਾਊਂ? ਜਦ ਤਾਂ ਉੱਥੇ ਮੈਂ ਕਹਿੰਦੀ ਸੀ ਮੈਂ ਰਹਿ ਪੈਣੀ ਆ, ਤੂੰ ਹੀ ਮੇਰੇ ਪਿਓ ਦੇ ਕੰਨ ਭਰਦਾ ਸੀ, ਨਾ ਨਾ ਲੈ ਜਾਓ ਜੀ ਲੈ ਜਾਓ ਇਹਨੂੰ, ਫੇਰ ਅੱਗੇ ਗੱਲ ਕਰਾਂਗੇ। ਨਾਲੇ ਮੈਂ ਤੈਨੂੰ ਕੰਨ 'ਚ ਕਿੰਨੀ ਵਾਰੀ ਭੌਂਕੀ ਗਈ ਵੇ, ਜੇ ਮੈਂ ਬਾਗੀ ਤੈਨੂੰ ਨਹੀਂ ਦਿਸਣੀ ਫਿਰ।
ਉਹ ਮੈਨੂੰ ਲੱਗਦਾ ਤੇਰੇ ਬਾਪੂ ਦੀ ਮੈਨੂੰ ਲੱਗਦਾ ਕੋਈ ਚਾਲ ਤਾਂ ਨਹੀਂ ਇਹਦੇ 'ਚ।
ਮੈਨੂੰ ਕੀ ਪਤਾ ਵੀ ਕੀ ਚਾਲਾ ਕੀ ਨਾ, ਕੁਲਵੰਤ ਕੋਲ ਗਿਆ ਹੋਇਆ ਉਹ ਹੁਣ, ਦੇਖ ਲੈ।
ਕੁਲਵੰਤ ਕੁਲਵੰਤ ਕੋਲੇ ਗਿਆ ਹੋਇਆ?
ਹੋਰ।
ਅੱਛਾ, ਕਿੰਨੇ ਕੁ ਟਾਈਮ ਹੋ ਗਿਆ?
ਕਾਫੀ ਟਾਈਮ ਹੋ ਗਿਆ। ਕਹਿੰਦਾ ਸੀ ਮੈਂ ਉਹਦੇ ਕੋਲ ਜਾ ਕੇ ਆਉਣਾ। ਮੈਂ ਕਿਹਾ ਕੀ ਕਰਨ ਜਾਣਾ, ਤੈਨੂੰ ਕਹਿ ਤਾ ਨਾ ਪੁੱਛਣਾ ਨਹੀਂ ਮੈਨੂੰ ਬਾਰ-ਬਾਰ।
ਤੂੰ ਮੇਰੀ ਗੱਲ ਸੁਣ, ਹੁਣ ਇਹ ਗੱਲ ਦਾ ਧਿਆਨ ਰੱਖੀ ਵੀ ਬਾਪੂ ਖਿੱਚਦਾ ਕਿਉਂ ਆ।
ਪਤਾ ਤਾਂ ਕਰਨਾ ਹੀ ਪੈਣਾ ਹੈ, ਥੋੜਾ ਗੁਜ਼ਾਰਾ ਹੋਣਾ ਨਹੀਂ ਤਾਂ।
ਚੱਲ ਹੁਣ ਬਾਪੂ ਵੀ ਆਉਣ ਵਾਲਾ ਹੋਊ ਫਿਰ ਹਨਾ, ਮੈਂ ਵੀ ਚੱਲਾਂ।
ਹੋਰ ਵਗ ਜਾ ਹੁਣ, ਹੋਰ ਮੈਂ ਤੇਰੀ ਆਰਤੀ ਉਤਾਰਾਂਗੀ? ਤੂੰ ਤਾਂ ਮੈਨੂੰ ਹੋਰ ਗੱਲਾਂ ਚ ਲਾ ਕੇ ਬਹਿ ਗਿਆ।
ਹਾਂ, ਮੈਨੂੰ ਪਤਾ ਹੀ ਸੀ, ਤੂੰ ਤਾਂ ਭੱਜਣ ਨੂੰ ਤਿਆਰ ਹੀ ਰਹਿੰਦੀ ਆ ਮੈਨੂੰ।
ਵੀ ਮੈਂ ਭੱਜਣ ਨੂੰ ਕਾਹਨੂੰ ਤਿਆਰ ਰਹਿੰਦੀ, ਤੂੰ ਆਪ ਛਿੱਤਰ ਖਾ ਲੇਗਾ। ਉੱਥੇ ਪਿੰਡ ਸੀ ਨਾ, ਉੱਥੇ ਤਾਂ ਹਜੇ ਫਿਰ ਵੀ ਉਹ ਸ਼ੱਕ ਨਹੀਂ ਸੀ ਕਰਦਾ ਕਿਉਂਕਿ ਮੇਰਾ ਘਰ ਸੀ।
ਮੈਂ ਤੇਰਾ ਸਮਝੌਤਾ ਕਰਾਉਣ ਆਇਆ।
ਕੀ ਤੂੰ ਮੇਰਾ ਸਮਝੌਤਾ ਕਰਾਉਣਾ ਹੈ? ਤੈਨੂੰ ਐ ਪਤਾ ਵੀ ਹੈ ਕੁਛ ਸਮਝੌਤਾ ਕਰਾਉਣਾ ਹੈ? ਠੀਕ ਆ ਫਿਰ।
ਇਹ ਆਪਾਂ ਗਲਤ ਥੋੜ੍ਹਾ ਹੁਣ ਮੈਂ।
ਫਿਰ ਮੈਂ ਕਾਹਨੂੰ ਕਹਿੰਦੀ ਵੀ ਤੂੰ ਗਲਤ ਆ ਯਾਰ। ਤੈਨੂੰ ਪਤਾ ਵੀ ਹੈ ਜਦੋਂ ਇੱਕ ਪਿਓ ਦੇ ਘਰੇ ਉਹਦੀ ਧੀ ਬੈਠੀ ਹੁੰਦੀ ਹੈ ਨਾ, ਅਗਲੇ ਨੂੰ ਟੈਨਸ਼ਨ ਤਾਂ ਹੁੰਦੀ ਹੈ, ਪਰ ਜਦੋਂ ਵਿਆਹ ਕੇ ਜਾਂਦੀ ਹੈ ਫਿਰ ਉਹਦੀ ਟੈਨਸ਼ਨ ਘਟ ਜਾਂਦੀ ਹੈ।
ਮੈਨੂੰ ਲੱਗਦਾ ਉਹਨੂੰ ਤਾਂ ਚਾਅ ਚੜਿਆ ਪਿਆ।
ਵੀ ਉਹਨੂੰ ਕੋਈ ਚਾਅ ਨਹੀਂ ਚੜਿਆ, ਤੂੰ ਆਪਦੀ ਪਰੇਡ ਕਰਾ ਲੇਂਗਾ, ਜਾਂ ਵਗ ਜਾ, ਉਹਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ।
ਚੱਲ ਠੀਕ ਆ, ਤੂੰ ਆ ਜੀ ਫਿਰ। ਚੰਗਾ, ਉਧਰ ਆ ਜੀ ਫਿਰ।
ਵੇ ਮੈਂ ਨਹੀਂ ਆਉਂਦੀ, ਬਾਪੂ ਨੇ ਨਾ ਮੈਨੂੰ ਸਾਫ਼ ਕਹਿ ਰੱਖਿਆ ਵੀ ਘਰੋਂ ਪੈਰ ਨਾ ਪੱਟਦੀ।
ਲੈ ਓਏ ਬਾਪੂ ਹੁਣ ਤੈਨੂੰ ਥਾਣੇ ਹੀ ਚਲਾ ਦੂ, ਕਹੀ ਦੀ ਵੀ ਮੈਂ ਆਹ ਕਰਨ ਚੱਲੀ ਆ, ਉਹ ਕਰਨ ਚੱਲੀ ਆ।
ਕੀ ਕਰਨ ਚੱਲੀ ਆ?
ਆ ਜੀ ਬਸ।
ਆ ਜੀ ਬਸ, ਛੇਤੀ ਵਗ ਜਾ, ਕਿਤੇ ਬਾਹਰ ਨਾ ਤੈਨੂੰ ਦੇਖ ਲਿਆਉਂਦਾ ਹੋਇਆ ਕੋਈ। ਇਹਨੇ ਵੀ ਤਪਾ ਮਾਰਿਆ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਬਾਹਰ ਨੂੰ ਜਿੰਦਾ ਲੱਗਿਆ ਪਿਆ ਹੈ ਵੀ ਕੁਲਵੰਤ ਗਿਆ ਕਿੱਥੇ। ਅਸਲ 'ਚ ਨਾ ਇਹ ਕੁੜੀ ਜੀ ਨੇ ਜਦੋਂ ਮੈਂ ਘਰੋਂ ਪੈਰ ਪੱਟਿਆ ਉਹਦੀ ਆਵਾਜ਼ ਮਾਰੀ, ਮੈਥਾ ਤਾਂ ਮੇਰਾ ਉਹਦੀ ਠਣਕ ਗਿਆ ਸੀ, ਲੈ ਵੀ ਕੰਮ ਬਣਦਾ ਨਹੀਂ। ਹੁਣ ਫਿਕਰ ਇਹ ਲੱਗਿਆ ਪਿਆ ਹੈ ਵੀ ਕੁਲਵੰਤ ਕਿਤੇ ਹੋਰ ਨਾ ਪੰਗਾ ਖੜਾ ਕਰ ਦੇ, ਨਾ ਜਾਣੀ ਗੁੱਸੇ ਚ ਆ ਕੇ ਕੁਝ ਖਾ ਪੀ ਜੇ ਜਾਂ ਕਿਸੇ ਗੱਡੀ ਥੱਲੇ ਆ ਜੇ, ਇਹ ਤਾਂ ਬਹੁਤ ਔਖਾ ਹੋ ਗਿਆ। ਹੁਣ ਘਰੇ ਜਾ ਕੇ ਸਿੰਦਰ ਨੂੰ ਦੱਸਾਂ ਵੀ ਕੁਲਵੰਤ ਤਾਂ ਹੈ ਹੀ ਨਹੀਂ ਘਰੇ। ਕਮਾਲ ਦੀ ਗੱਲ ਹੈ, ਇਹ ਗੱਡੀ ਸਰਪੰਚ ਦੀ ਹੈ, ਮੈਨੂੰ ਤਾਂ ਉਹੀ ਲੱਗਦੀ ਆ ਜਿਵੇਂ ਸਰਪੰਚ ਦੀ ਹੋਵੇ ਗੱਡੀ। ਇਹ ਇੱਥੇ ਕੀ ਕਰਦਾ ਫਿਰਦਾ ਹੈ? ਮੱਲਾ ਇਹ ਕੰਮ ਸਵਾਰਦਾ ਨਹੀਂ, ਕੰਮ ਵਿਗਾੜੂਗਾ। ਹਾਲਤ ਵਿਗੜਦੀ ਜਾਂਦੀ ਆ ਹੁਣ। ਦੇਖਾਂ ਤਾਂ ਸਹੀ, ਛਿੰਦਰ ਨੂੰ ਪੁੱਛਾਂ ਵੀ ਕੌਣ ਆਇਆ ਸੀ। ਛਿੰਦਰ, ਗੱਲ ਸੁਣ ਮੇਰੀ ਭਾਈ,
ਹਾਂ ਬਾਪੂ।
ਅੱਜ ਕੋਈ ਆਪਣੇ ਘਰੇ ਆਇਆ ਸੀ?
ਨਾ, ਆਪਣੇ ਘਰੇ ਕਿਹਨੇ ਆਉਣਾ ਬਾਪੂ? ਤੂੰ ਜਦੋਂ ਵੀ ਘਰੋਂ ਬਾਹਰ ਜਾਣਾ ਨਾ, ਤੇਰਾ ਦਿਮਾਗ ਹੱਲ ਜਾਂਦਾ। ਇੰਨੀ ਗਰਮੀ, ਤੇਰਾ ਬੀਪੀ ਬੂਪੀ ਵੱਧਦਾ, ਜਾ ਜਾ ਕੇ ਪਾਣੀ ਪੂਣੀ ਪੀ ਲੈ।
ਛਿੰਦਰ ਮੇਰੀ ਗੱਲ ਸੁਣ, ਬੀਪੀ ਵੱਧਦਾ ਚਾਹੇ ਘਟਦਾ, ਪਰ ਮੈਨੂੰ ਗੱਡੀ ਮੈਂ ਸਰਪੰਚ ਦੀ ਦੇਖੀ ਹੈ, ਇੱਥੇ ਸਰਪੰਚ ਕੀ ਕਰਨ ਆਉਂਦਾ ਭਲਾ ਹੁਣ ਰੋਜ਼?
ਮੇਰੀ ਗੱਲ ਸੁਣ ਲਾ, ਸਰਪੰਚ ਨੂੰ ਇੱਥੇ ਪਿੰਡ 'ਚ ਕੋਈ ਹੋਰ ਜਾਣਦਾ ਨਹੀਂ? ਅਗਲਾ ਸੌ ਕੰਮ ਆਇਆ ਹੋਣਾ ਕਿ ਕਹਾ ਇੱਥੇ ਹੀ ਆਪਣੇ ਘਰੇ ਹੀ ਆਊਗਾ, ਇਹੀ ਅੱਡਾ ਲੱਭਿਆ ਉਹਨੂੰ।
ਛਿੰਦਰ, ਹੋਰ ਸੜਕਾਂ ਵੀ ਹੈਗੀਆਂ ਨੇ, ਹੋਰ ਗਲੀਆਂ ਵੀ ਹੈਗੀਆਂ ਨੇ, ਇਸੇ ਗਲੀ ਵਿੱਚ ਦੀ ਲੰਘਣਾ ਸਰਪੰਚ ਨੇ ਗੱਡੀ ਲੈ ਕੇ।
ਤੇ ਬਾਪੂ ਇਹ ਗਲੀ 'ਚ ਕੱਲਾ ਆਪਣਾ ਘਰ ਥੋੜਾ, ਕਿੰਨੇ ਜਾਣਾ ਇਹਦਾ ਘਰ ਹੈ, ਕੀ ਪਤਾ ਕਿਸੇ ਦੇ ਘਰੇ ਆਇਆ ਹੋਵੇ। ਤੇਰਾ ਤਾਂ ਨਾ ਸੱਚੀ ਦਿਮਾਗ ਖਰਾਬ ਹੋਇਆ ਪਿਆ, ਐਂ ਤਾਂ ਕੁਲਵੰਤ ਵੀ ਨਹੀਂ ਕਰਦਾ ਸੀ ਜਿਵੇਂ ਤੂੰ ਮੇਰਾ ਜੀਣਾ ਹਰਾਮ ਕੀਤਾ ਹੋਇਆਗਾ।
ਹੂੰ, ਜੀਣਾ ਹਰਾਮ। ਪੁੱਤ ਮੇਰੀ ਗੱਲ ਸੁਣ, ਮੇਰੇ ਦਿਮਾਗ ਤੇ ਕਿੰਨਾ ਬੋਝ ਹੈ ਜਦੋਂ ਦੀ ਤੂੰ ਘਰੇ ਆਈ ਹੈ ਨਾ, ਨਾਲੇ ਤੇਰਾ ਉੱਥੋਂ ਵਾਲਾ ਘਰ ਉੱਜੜਦਾ ਦਿਸਦਾ ਮੈਨੂੰ। ਘਰ ਨੂੰ ਜਿੰਦਾ ਲੱਗਿਆ ਪਿਆ, ਕੁਲਵੰਤ ਘਰੇ ਹੈ ਹੀ ਨਹੀਂ, ਮੈਂ ਉੱਥੋਂ ਆਇਆ ਹੁਣ।
ਘਰੇ ਨਹੀਂ ਹੈਗਾ ਕੰਜਰ।
ਹਾਂ, ਮੈਨੂੰ ਐ ਲੱਗਦਾ ਵੀ ਕਿਤੇ ਹੋਰ ਨਾ ਕੋਈ ਸਿਆਪਾ ਬੀਜ ਦੇ, ਕਿਤੇ ਆਪਣੇ ਸਿਰ ਪੈ ਜੇ ਕੇਸ।
ਸਿਆਪਾ ਕਾਹਨਾ ਬੀਜਣਾ ਉਹਨੇ, ਕੰਜਰ ਕਿਤੇ ਪੀਂਦਾ ਪੁੰਦਾ ਹੋਣਾ ਕਿਸੇ ਕੋਲ ਬਹਿ ਕੇ, ਹੋਰ ਕੀ ਆ।
ਮੈਂ ਤੈਨੂੰ ਇਹੀ ਕਹਿਣਾ ਵੀ ਚੱਲ ਤੈਨੂੰ ਮੈਂ ਛੱਡਿਆ ਮੈਂ ਉਹਦੇ ਕੋਲੇ।
ਮੈਂ ਨਹੀਂ ਜਾਂਦੀ ਬਾਪੂ, ਆਪਣਾ ਤਾਂ ਇੱਥੇ ਹੀ ਕੰਮ ਲੋਟ ਆ ਹੁਣ।
ਹੈ?
ਅਹ ਮੇਰੇ ਕਹਿਣ ਦਾ ਭਾਵ ਆ ਕਿ ਵਗ ਜਾਂਗੇ, ਕੋਈ ਨਹੀਂ, ਮੈਂ ਤੈਨੂੰ ਸੋਚ ਸਮਝ ਕੇ ਦੱਸੂੰਗੀ। ਤੂੰ ਵੀ ਨਾ ਕੁਲਵੰਤ ਦਾ ਹੀ ਜੂਠਾ ਖਾਇਆ ਹੋਇਆ ਹੈ, ਮੈਨੂੰ ਲੱਗ ਗਿਆ ਤੇਰਾ ਪਤਾ।
ਚੱਲ ਕੋਈ ਨਹੀਂ। ਕੁਲਵੰਤ ਦਾ ਜੂਠਾ ਉਹਦਾ ਘਰੇ ਹੀ ਨਹੀਂ ਹੈਗਾ, ਮੈਂ ਕੀ ਜੂਠਾ ਖਾਇਆ?
ਆਹੋ ਬਾਪੂ ਮੈਂ ਜਾਣਦੀ ਆ,
ਆਹੋ, ਖਬਰ ਹੈ ਕਿੱਥੇ ਗਿਆ ਵਾ, ਮੈਨੂੰ ਫਿਕਰ ਵੜ ਵੜ ਖਾਂਦਾ ਵੀ ਕਿਤੇ ਹੋਰ ਨਾ ਕੋਈ ਚੰਦ ਚੜਾ ਦੇ ਉਹ। ਹੁਣ ਪਾਣੀ ਤਾਂ ਪਿਆ ਦੇ ਸਿੰਦਰ।
ਲਿਆਉਣੀ ਆ।
ਚਲੋ ਮੈਂਬਰ ਸਾਹਿਬ, ਚੱਲਦੇ ਹਾਂ ਆਪਾਂ।
ਮੈਂ ਤੁਹਾਡੇ ਕਰਕੇ ਜਾ ਰਿਹਾ, ਜਵਾਬ ਨਹੀਂ ਦੇ ਸਕਦਾ ਤੁਹਾਨੂੰ।
ਮੈਂਬਰ ਸਾਹਿਬ, ਕੀ ਕਰੀਏ ਫਿਰ, ਆਪਣਾ ਕੰਮ ਤਾਂ ਸਾਰੇ ਨਿਬੇੜਨੇ ਪੈਣਗੇ ਆਪਾਂ ਨੂੰ ਇਹ।
ਹਾਂ, ਮਾਨ ਕਰਕੇ ਆਏ ਹੋ ਤੁਸੀਂ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਆਪ, ਮੇਰੇ ਕੋਲ ਤਾਂ ਆਪ ਟਾਈਮ ਨਹੀਂ ਹੈਗਾ, ਮੈਂ ਤਾਂ ਆਪ ਬੱਚਿਆਂ ਨਾਲ ਛੁੱਟੀਆਂ ਬਿਤਾਉਣ ਵਾਸਤੇ ਜਾਣਾ ਸੀ, ਦੱਸ।
ਹਾਂ, ਸਾਡੇ ਵੀ ਕਹੀ ਜਾਂਦੇ ਆ।
ਹੈਂ? ਹਾਂ,
ਇਹ ਮੈਨੂੰ ਐਂ ਗੱਲ ਦੱਸੋ, ਇਹਦਾ ਹਜੇ ਨਿਬੜੇ ਨਹੀਂ, ਵਿੱਚ ਹੀ ਪਿਆ ਕੰਮ?
ਨਹੀਂ, ਨਿਬੜਿਆ ਨਹੀਂ ਹੈ। ਬਾਕੀ ਪਤਾ ਕੀ, ਉਹਨੇ ਅੱਗੇ ਕੰਪਲੇਂਟ ਪਾਤੀ ਸਰਪੰਚ ਨੇ
ਅੱਛਾ ਅੱਛਾ
ਤੇ ਕਿ ਮੇਰੇ ਤੇ ਇਹ ਆਪਣਾ ਝੂਠਾ ਕੇਸ ਪਾਇਆ ਇਹਨਾਂ ਨੇ, ਤੇ ਚਾਰ ਸੌ ਵੀਹ ਦਾ ਕੇਸ ਬਣਦਾ ਇਹਨਾਂ ਤੇ।
ਅੱਛਾ।
ਉਹ ਤਾਂ ਮੈਡੀ ਹਾਂ, ਲਮਕਿਆ ਪਿਆ ਕੰਮ।
ਯਾਰ ਬੜਾ ਲੌਂਕਿਆ ਪਿਆ ਕੰਮ ਹੈ।
ਇਹ ਤਾਂ
ਚਲੋ ਮੈਂ ਤਾਂ ਬਾਗ ਚੱਲਦਾ ਹੂੰ, ਤਾਂ ਬੈਰ ਬੰਨਣਾ ਹੀ ਆ ਇਹ।
ਉਲਝ ਗਿਆ ਕੰਮ ਇਹ।
ਜਨਾਬ ਮੇਰਾ ਬੈਰ ਪੈਂਦਾ ਏ, ਤੁਸੀਂ ਸਮਝਦੇ ਨਹੀਂ। ਤੁਹਾਡੀ ਤਾਂ ਡਿਊਟੀ ਆ, ਮੈਂ ਤੁਹਾਡੇ ਨਾਲ ਜਾਣਾ, ਮੇਰਾ ਬੈਰ ਪੈਂਦਾ।
ਚਲੋ ਕੋਈ ਗੱਲ ਨਹੀਂ, ਆਪਣਾ ਮਸਲਾ ਨਿਬੇੜਦੇ ਹਾਂ।
ਮੈਂ ਦੇਖਦਾ ਮਾੜਾ ਜਿਹਾ, ਇੱਕ ਮਿੰਟ, ਸਿੱਧਾ ਨਾ ਜਾਓ, ਡਰ ਜੂ। ਬਿੰਦਰੀ, ਹੋ ਭੁੱਲਿਆ
ਹਾਂਜੀ, ਕੌਣ ਆ?
ਆ ਬਿੰਦਰੀ।
ਸਤਿ ਸ੍ਰੀ ਅਕਾਲ ਮੁਲਾਜ਼ਮ ਸਾਹਿਬ। ਸਤਿ ਸ੍ਰੀ ਅਕਾਲ ਮੈਂਬਰ, ਕਿਵੇਂ ਹੋ?
ਹੋਰ ਭਾਈ ਬਿੰਦਰੀ?
ਸ੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਤੁਸੀਂ ਸੁਣਾਓ? ਇੱਧਰ ਹੋ ਜਾ ਮੁਲਾਜ਼ਮ ਸਾਹਿਬ।
ਆ ਜਨਾਬ ਆਏ ਨੇ, ਘਰੇ ਗਏ ਸੀ ਮੇਰੇ ਕੋਲੇ, ਕਹਿੰਦੇ ਜਾ ਕੇ ਆਉਣਾ।
ਹਾਂ,
ਕੀ ਉਲਝਾ ਰੱਖਿਆ, ਨਿਮੇੜ ਲਓ ਹੁਣ।
ਨਾ ਨਾ, ਕੁਛ ਵੀ ਨਹੀਂ, ਹੁਣ ਤਾਂ ਨਿਬੜਨ ਬੜਾਈ ਆ ਸਾਰੇ ਕਾਸੇ ਦਾ।
ਨਿਬੇੜ ਭਾਈ ਹੋਇਆ ਨਹੀਂ ਬਿੰਦਰੀ, ਉਹਨੇ ਕੰਪਲੇਂਟ ਪਾਤੀ ਆਪਣਾ ਕੀ ਨਾ ਸਰਪੰਚ ਨੇ ਤਾਂ। ਹਾਂ ਹਾਂ, ਉਹ ਜਿਹੜਾ ਤੁਸੀਂ ਪ੍ਰੈਗਨੈਂਟ ਵਾਲਾ ਕੇਸ ਪਾਇਆ ਸੀ ਝੂਠਾ, ਉਹ ਤੇ
ਅਸ ਕਾਹਦੀ ਕੰਪਲੇਂਟ ਪਾਤੀ ਉਹਨੇ? ਉਹ ਨਿਬੜਿਆ ਨਹੀਂ ਹਲੇ?
ਨਹੀਂ ਨਿਬੜਿਆ ਨਹੀਂ ਉਹ।
ਨਿਬੜ ਤਾਂ ਗਿਆ ਸੀ ਮੁਲਾਜ਼ਮ ਸਾਹਿਬ, ਐ ਨਹੀਂ ਕਰੀਦਾ ਹੁੰਦਾ, ਪੈਸੇ ਲੈਣ ਨੂੰ ਫਿਰਦਾ ਹੁਣ ਤੂੰ।
ਉਹਨੇ ਪਤਾ ਕੀ ਹੈ, ਉਹਨੇ ਮੈਡੀਕਲ ਰਿਪੋਰਟ ਬਣਵਾ ਲਈ ਉਹਦੀ ਤੇ ਉਹ ਪੇਸ਼ ਕਰੂਗਾ ਤੇ ਤੁਸੀਂ ਚਾਰ ਸੌ ਵੀਹ ਚ ਅੰਦਰ ਜਾਓਗੇ। ਤੁਸੀਂ ਪੈਸੇ ਲੈਣੇ ਦਾ ਕੀ ਸੀ, ਤੁਹਾਨੂੰ ਪੈਸੇ ਦੇਣੇ ਪੈਣਗੇ।
ਅੱਛਾ,
ਮੁਲਾਜ਼ਮ ਸਾਹਿਬ,
ਹਾਂ,
ਉਹਨੇ ਮੈਡੀਕਲ ਲਵਾਤਾ ਹੈ?
ਨਾ ਮੈਂਬਰ, ਮੇਰੀ ਗੱਲ ਸੁਣ, ਮੁਲਾਜ਼ਮ ਸਾਹਿਬ ਉਹੀ ਕੋ ਕਰੇ ਨੇ ਰਫਾ ਦਫਾ ਕਰਕੇ ਪਰਨ ਵੇੜ ਦੋ, ਹੋਰ ਕੀ ਆਈ ਨਹੀਂ।
ਮੈਡੀਕਲ ਲਵਾਤਾ। ਹਾਂ ਹਾਂ, ਰਫਾ ਦਫਾ ਹੁੰਦਾ ਨਹੀਂ ਇਸ ਤਰ੍ਹਾਂ, ਨਹੀਂ ਰਫਾ ਦਫਾ ਹੁੰਦਾ ਹੈ ਉਹ ਇਹ।
ਤੇਰੇ
ਉਹ ਜਨਾਬ,
ਹਾਂ
ਹੱਥ ਸਾਰਾ ਕੁਛ ਆ, ਕਿਉਂ ਮੈਂਬਰਾ?
ਉਹ ਜਨਾਬ ਮੇਰੀ ਗੱਲ ਸੁਣੋ, ਉਹ ਤੀਵੀਂ ਮਾਣੀ ਆ ਯਾਰ ਇਹ,
ਹਾਂ,
ਹੋਰ ਤੈਨੂੰ ਕੀ ਪਤਾ, ਤੇਰਾ ਘਰ ਵਾਲਾ ਵੀ ਲੜ ਪੈਂਦਾ, ਸਾਨੂੰ ਪਤਾ ਤਾਂ ਹੈਗਾ, ਨਿਬੇੜ ਲੋ ਜਿਹਨੂੰ ਪਤਾ ਲੱਗੇ ਕੰਜਰ ਨੂੰ ਘਰੋਂ ਕੱਢ।
ਉਹ ਨਿਮੇੜ ਕੇ ਪਰਾਂ ਕਰ, ਹੋ ਗਈ ਹਵਾ ਗਈ, ਹੋ ਗਈ ਹੋ ਗਈ ਹਵਾ ਗਈ ਯਾਰ। ਜੇ ਕੋਈ ਹੱਥ 'ਚ ਬਣਦੀ ਹੈ, ਕੋਈ ਗੱਲ ਹੈਗੀ ਤੇਰੇ ਹੱਥ 'ਚ ਯਾਰ, ਨਿਮੇੜ ਲਾ ਭਰਾ।
ਹੋਰ
ਪਤਾ ਕੀ ਹੈ, ਹੁਣ ਵੋਟਾਂ ਦਾ ਟਾਈਮ ਹੈ, ਅਫਸਰ ਸਾਡੀ ਨਹੀਂ ਉਹਨਾਂ ਦੀ ਮੰਨਦੇ ਆ, ਸਮਝ ਗਏ ਨਾ?
ਹਾਂ, ਅੱਛਾ
ਹਾਂ ਬਿੰਦਰੀਏ, ਇਹ ਤਾਂ ਤੂੰ ਖੁਦ ਜਾ ਕੇ ਉਹਦੇ ਨਾਲ ਗੱਲ ਕਰ ਜਾ ਕੇ, ਠੀਕ ਹੈ ਨਾ?
ਕੋਈ ਨਾ, ਮੇਰੀ ਗੱਲ ਸੁਣੋ ਮੁਲਾਜ਼ਮ ਸਾਹਿਬ, ਮੈਂ ਤਾਂ ਗੱਲ ਕਰ ਲੂੰ।
ਹਾਂ,
ਦੇਖ ਮੈਨੂੰ ਐਂ ਵੀ ਆ ਵੀ ਸਰਪੰਚ ਮੰਨ ਵੀ ਜਾਊ, ਮੈਂ ਝੂਠ ਨਹੀਂ ਬੋਲਦੀ। ਚੱਲ ਮੰਨ ਵੀ ਗਿਆ, ਛੇਤੀ ਨਿਬੇੜ ਦੇ, ਤੁਹਾਨੂੰ ਪਤਾ ਉਹ ਬਾਦਨ ਲੱਗਿਆ ਵੀ ਇੱਕ ਮਿੰਟ ਲਾਉਂਦਾ ਹੁੰਦਾ।
ਮੇਰੀ ਗੱਲ ਸੁਣ, ਜਦੋਂ ਤੈਨੂੰ ਪਤਾ ਸੀ ਵੀ ਉਹ ਐ ਹੋ ਜੂ ਐ ਹੋ ਜੂ, ਬਦਲ ਜਾਂਦਾ, ਗੱਲ ਤਾਂ ਸੁਣ ਲੈ ਵੀ ਉਹ ਬਦਲ ਵੀ ਜਾਂਦਾ ਮਿੰਟ 'ਚ, ਕਿਉਂ ਭਿੰਡਾਂ ਦਾ ਖੱਖੜ ਛੇੜਿਆ ਤੈਂ?
ਹਾਂ ਹੂੰ ਮੈਂ ਕੀ ਕਰਾਂ? ਹਾਂ ਹੂੰ ਮੈਂ ਕਾਹਦੇ ਖੱਖਰ ਪੰਗੇ ਤਾਂ ਉਹ ਆਪ ਲੈਂਦਾ ਕੰਜਰ, ਮੈਂ ਕਿੱਧਰ ਜਾਵਾਂ? ਤੈਨੂੰ ਵੀ ਪਤਾ ਮੁਲਾਜ਼ਮ ਸਾਹਿਬ, ਉਹ ਮੇਰਾ ਬੈਰੀ ਬਣ ਰਿਹਾ ਹੈ ਵੀ ਸਾਡੇ ਘਰੇ ਇੰਨਾ ਕਲੇਸ਼ ਪਵਾ ਰੱਖਿਆ ਉਸ ਬੰਦੇ ਨੇ।
ਉਹ ਤਾਂ
ਉਹ ਹੁੰਦਾ ਕੌਣ ਜੇ ਉਹ ਪਿੰਡ ਦਾ ਸਰਪੰਚ ਹੈ, ਇਹਦਾ ਮਤਲਬ ਐ ਥੋੜੇ ਘਰ ਘਰ ਉਹਨੇ ਕਲੇਸ਼ ਪਵਾ ਰੱਖਿਆ, ਕਿਸੇ ਦੀ ਉਹਨੇ ਧੀ ਵੀ ਨਹੀਂ ਛੱਡੀ ਹੈਗੀ।
ਓਏ ਐ
ਉਹ ਤਾਂ ਭਾਈ ਜਿਹੋ ਜਿਹਾ ਮਰਜ਼ੀ ਹੈ, ਲੇਕਿਨ ਮੈਂ ਇਸ ਟਾਈਮ ਮੌਕੇ ਦਾ ਸਰਪੰਚ ਹੈ ਉਹ, ਉਹਦੀ ਬਹੁਤ ਦੂਰ ਤੱਕ ਚੱਲਦੀ ਉਹਦੀ।
ਹਾਂ ਚੱਲਦੀ ਤਾਂ ਹੋਊ,
ਆ ਦੇਖ, ਐ
ਹਾਂ
ਚੱਲ ਕੋਈ ਨਾ
ਐ ਬੈਰੀ ਬਣਦਾ ਤੇਰਾ ਉਹ, ਆ
ਬਸ, ਹਾਂ,
ਮੁਲਾਜ਼ਮ ਕੋਈ ਨਾ, ਚੱਲ ਆਏ ਹੁਣ ਬੋਲਣ ਕਿਹੜਾ ਕੋਲੇ ਆ, ਮੇਰੀ ਗੱਲ ਸੁਣ ਲਓ ਮੁਲਾਜ਼ਮ ਸਾਹਿਬ।
ਬੋਲਣ ਲੱਗੀ ਨਹੀਂ ਦੇਖਦੀ ਤੂੰ।
ਮੈਨੂੰ ਨਾ ਰਿਪੋਰਟ ਤਾਂ ਦੇਣੀ ਹੈ, ਮੈਂ ਅਸੀਂ ਆਪਦੀ ਵਰਦੀ ਨਹੀਂ ਲਾਉਣੀ ਇਹ, ਠੀਕ ਹੈ ਨਾ?
ਕੋਈ ਨਾ, ਮੈਂ ਅ, ਗੱਲ ਕਰ ਲੈਂਦੀ ਹਾਂ, ਮੈਂ ਸਰਪੰਚ ਨਾਲ ਆਪੇ ਗੱਲ ਕਰਕੇ ਨਿਬੇੜ ਲਾਂਗੇ ਗੱਲ।
ਹਾਂ, ਜਾ ਕੇ ਗੱਲ ਕਰ। ਹਾਂ
ਮਾੜਾ ਤੁਸੀਂ ਵੀ ਦਾਬ ਪਾ ਦਿਓ ਚੰਗਾ। ਹਾਂ
ਉਹ ਜਨਾਬ ਕੁਝ ਹੁੰਦਾ ਤਾਂ ਦੇਖਿਓ, ਹੈਂ, ਜ਼ਰੂਰ
ਹੋਰ
ਚੱਲ ਕੋਈ ਨਹੀਂ,
ਦੇਖਿਓ।
ਹੂੰ ਠੀਕ ਆ ਜੀ, ਠੀਕ ਆ।
ਚੱਲ ਤੁਸੀਂ ਜਾ ਕੇ ਮਿਲੋ ਫਿਰ ਉਹਨੂੰ ਜਾ ਕੇ, ਠੀਕ ਹੈ ਨਾ?
ਚਾਹ ਪਾਣੀ ਕੋਈ?
ਨਾ ਨਾ, ਚਾਹ ਪਾਣੀ ਬਸ।
ਹਾਂ ਊਂ ਤਾਂ ਮੁਲਾਜ਼ਮ ਸਾਹਿਬ ਮਗਰੋਂ ਬੋਲ ਨਹੀਂ ਮਾਰੀਦਾ ਹੁੰਦਾ।
ਮੈਂ ਤੈਨੂੰ
ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡੇ ਫੋਨ ਤੋਂ ਫੋਨ ਲਾ ਦੋ, ਮੈਂ ਗੱਲ ਕਰ ਲੈਣੀ ਤੁਹਾਡੇ ਸਾਹਮਣੇ।
ਹਾਂ ਦੱਸ।
ਕਿਉਂ ਮੈਂਬਰਾ?
ਕਰਾ ਦੇ ਫਿਰ ਗੱਲ ਤੂੰ।
ਤੇ ਤੇਰੇ ਕੋਲ ਫੋਨ ਹੈ ਨਹੀਂ?
ਹੋਰ ਲੈ ਫੋਨ, ਜੇ ਮੇਰੇ ਕੋਲੇ ਫੋਨ ਹੁੰਦਾ ਤੁਹਾਨੂੰ ਕਿਉਂ ਕਹਿੰਦੀ?
ਉਹ ਫੋਨਾਂ ਫਾਨਾਂ ਵਾਲੇ ਚੱਕਰ 'ਚ ਕਿਉਂ ਵੜਦਾ ਯਾਰ, ਹੋਰ ਹੀ ਗਲੇ ਮੁਰਦੇ ਛੇੜੀ ਜਾਂਦਾ
ਹਾਂ ਉਹੀ ਗੱਲਾਂ
ਤੈਨੂੰ ਨਹੀਂ ਪਤਾ
ਯਾਰ
ਤੁਹਾਡੀਆਂ
ਕੋਈ ਗਲਤ ਫੋਨ
ਉਹ।
ਮੁਲਾਜ਼ਮ ਸਾਹਿਬ।
ਕਰਦੇ।
ਫੋਨ ਤਾਂ ਲੈ ਗਿਆ ਸੀ, ਬੇੜਾ ਬਹਿ ਗਿਆ ਸੀ ਸਰਪੰਚ ਦਾ।
ਆ ਦੇਖ, ਤੈਨੂੰ ਮੈਂ ਕਿਹਾ ਤੂੰ ਨਾ ਮੰਦਾ ਚੰਗਾ ਬੋਲਿਆ ਕਰ।
ਚੱਲ ਹੁਣ ਗੱਲ ਉਹ ਕਿਹੜਾ ਕੋਲੇ ਸੁਣਦਾ।
ਆ ਲੈ ਕਰ ਗੱਲ।
ਹੋਰ ਸਰਪੰਚ ਦਾ ਨੰਬਰ ਲਾ ਕੇ ਦੇ ਦੋ।
ਲਾਤਾ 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 ਲਾਤਾ।
ਉਹੀ ਐ।
ਹੈਲੋ।
ਮੰਨ ਲੂ ਇਹਦੀ?
ਹੈਲੋ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਮੰਨਣੀ ਚਾਹੀਦੀ ਹੈ।
ਹਾਂ, ਬਿੰਦਰੀ ਬੋਲਦੀ ਸੀ। ਮੁਲਾਜ਼ਮ ਘਰੇ ਆਏ ਹੋਏ ਸੀ, ਉਹਨਾਂ ਦੇ ਫੋਨ ਤੋਂ ਹੀ ਲਾਇਆ। ਕਿਵੇਂ ਹੋ, ਠੀਕ ਹੋ? ਗੱਲ ਕਰਨੀ ਸੀ ਮੈਂ ਤਾਂ ਤੁਹਾਡੇ ਨਾਲ, ਕੋਈ ਘਰੇ ਆ ਜਾਂਦੇ। ਹੂੰ ਹਾਂ, ਘਰੇ ਆ ਜਾਓ ਆਪਣੇ, ਕੋਈ ਗੱਲ ਨਹੀਂ। ਨਾ ਨਾ, ਕੋਈ ਪਰਵਾਹ ਹੀ ਨਹੀਂ। ਮੈਂ ਕਿਹਾ ਤੁਸੀਂ ਘਰੇ ਆ ਜਾਓ ਆਪਣੇ। ਲੈ ਹਾਂ, ਲੈ ਮੈਂ ਤੇਰੇ ਨਾਲ ਕੀ ਚਲਾਕੀਆਂ ਹੀ ਨਹੀਂ ਕਰਦੇ ਹੁੰਦੇ ਸਰਪੰਚ। ਇੱਕ ਵਾਰ ਤਾਂ ਇੱਕ, ਇੱਕ ਟਾਈਮ ਤਾਂ ਦੁਸ਼ਮਣ ਵੀ ਪਿਆਰ ਜਤਾਉਣ ਲੱਗ ਜਾਂਦੇ ਆ। ਹਾਂ, ਚੰਗਾ ਚੰਗਾ ਚੰਗਾ। ਮੇਰੀ ਗੱਲ ਸੁਣ ਲਓ, ਸਰਪੰਚ ਨਾਲ ਮੈਂ ਆਪੇ ਨਿਬੇੜ ਕੱਟ ਦੇ ਇਹਨੂੰ।
ਆ ਕੱਟ ਗਿਆ, ਕੱਟ।
ਠੀਕ ਹੈ,
ਦੇਖੇ ਕੈਸਾ ਆਪਾਂ ਰਫਾ ਦਫਾ ਕਰਾ ਲਾਂਗੇ। ਦੇਖੋ ਜੇ ਮਾੜੀ ਮੋਟੀ ਉਨੀ ਇੱਕੀ ਹੋਣ ਲੱਗੀ, ਸਾਂਭ ਲਓ, ਮੈਂ ਤੁਹਾਨੂੰ ਕਹਿੰਨੀ ਆ।
ਠੀਕ ਹੈ। ਉਹ ਕੋਈ ਨਹੀਂ,
ਆਹੋ
ਉਹਨੇ ਕਿਤੇ ਤੁਹਾਡੇ ਹੱਥ 'ਚ ਵੀ ਗੱਲ।
ਸਾਂਭ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਾਹ ਪਾਣੀ
ਲੈ ਵੇ ਲੈ, ਮੇਰੀ ਜ਼ਿੰਮੇਵਾਰੀ ਤਾਂ ਨਿਫਰ ਫੰਡ ਹੋ ਗਿਆ ਮੈਂ ਤਾਂ।
ਨਾ ਨਾ, ਚਾਹ ਪਾਣੀ ਨਹੀਂ ਅਸੀਂ ਪੀਂਦੇ। ਹਾਂ ਹਾਂ ਹਾਂ, ਆ ਚੱਲੀਏ।
ਠੀਕ ਹੈ, ਉਹ ਜ- ਮੈਨੂੰ ਮਿਲਿਆ ਮੈਂ ਕਹਿ ਦੂੰਗਾ, ਪਰ ਤੂੰ ਦੁਬਾਰੇ ਫੇਰ ਪੰਗਾ ਲਏਂਗੀ ਉਹਦੇ ਨਾਲ ਹੈ।
ਕੋਈ ਨਾ ਮੈਂਬਰ, ਤੂੰ ਵੀ ਕਹਿ ਦੀ ਮਾੜਾ ਜਿਹਾ। ਚੰਗਾ, ਹਾਂ, ਕਹਿ ਦੀ ਚੰਗਾ। ਨਾ ਨਾ, ਮੈਨੂੰ ਕੀ ਲੋੜ ਆ? ਨਾ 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 ਨਾ, ਕੋਈ ਨੀ।
ਬਸ ਫੇਰ ਠੀਕ ਆ, ਚਲੋ।
ਮੁੜ ਕੇ ਇਹੋ ਜਿਹਾ ਕੰਮ ਨਾ ਕਰੀ ਮਿੰਦਰੀ, ਗੱਲ ਸੁਣ ਲੈ।
ਮੈਂ ਕਹਿੰਦੀ ਮੁਲਾਜ਼ਮ ਸਾਹਿਬ ਕਦੇ ਲਾਂਭਾ ਨਹੀਂ ਆਊਗਾ ਤੁਹਾਨੂੰ, ਉਸੇ ਦੀ ਪਤਾ।
ਹਾਂ, ਤੂੰ ਆਪਦੀ ਸਾਡੀ ਵੀ ਵਰਦੀ ਲੁਹਾਏਂਗੀ, ਤੂੰ ਗੱਲ ਸੁਣ ਲੈ।
ਮੈਨੂੰ ਕੋ ਲੋੜ ਆ ਵਰਦੀਆਂ ਲਹਾਉਣ ਦੀ ਮੁਲਾਜ਼ਮ ਸਾਹਿਬ, ਹੁਣ ਗੱਲ ਕਰਦੀ ਆ ਭਾਈ।
ਹਾਂ, ਪੁੱਠੇ ਪੰਗੇ ਕਰਦੀਆਂ ਸਾਰਾ ਦਿਨ, ਦੱਸ ਨੂੰ।
ਬੜਾ ਸਿਆਪਾ ਪਿਆ।
ਪਾਣੀ ਵੀ ਘੁੱਟ ਹੈ ਨਹੀਂ ਮੇਰੇ ਸਾਲ ਦਾ, ਇਹ ਚ ਦੇਖਾਂ ਪਿਆ ਹੈਗਾ ਥੋੜਾ।
ਕੁਲਵੰਤ ਸਿਆਂ,
ਹਾਂ ਬਾਪੂ, ਆ ਜਾ। ਹੋ ਠੀਕ ਹੈ?
ਠੀਕ ਹੈ ਤੂੰ? ਹਾਂ ਠੀਕ ਹੈ ਪੁੱਤ।
ਵਧੀਆ ਵਧੀਆ, ਲੈ ਪਾਣੀ ਪੀ ਲੈ।
ਅੱਛਾ, ਪਹਿਲਾਂ ਤੂੰ ਪੀ ਲਾ, ਤੂੰ ਆਪਦੇ ਵਾਸਤੇ ਭਰਿਆ ਹੋਊ।
ਕੋਈ ਨਾ ਕੋਈ ਨਾ ਕੋਈ ਨਾ, ਤੂੰ ਪਾਣੀ ਪੀ ਲੈ, ਬਹਿ ਜਾ।
ਅੱਛਾ ਅੱਛਾ, ਹੋ ਠੀਕ ਹੈ ਕੁਲਵੰਤ ਸਿਆਂ?
ਵਧੀਆ ਵਧੀਆ, ਸਮਾਂ ਲੰਘ ਜਾਂਦਾ।
ਆ ਜਾ ਫਿਰ, ਬਹਿ ਜਾ ਪੁੱਤ। ਮੈਂ ਕਈ ਦਿਨ ਹੋ ਗਏ ਉਦੋਂ ਵੀ ਆ ਕੇ ਗਿਆ ਸੀ ਤੇ ਆ ਪਰਸੋਂ ਚੌਥੇ ਆ ਕੇ ਗਿਆ, ਬਾਹਰ ਨੂੰ ਬੜਾ ਜਿੰਦਾ ਲੱਗਿਆ। ਬਈ ਕਿੱਥੇ ਵਗ ਗਿਆ ਸੀ ਕੁਲਵੰਤ ਸਿਆਂ?
ਮੈਂ ਕੰਮ ਤੇ ਗਿਆ ਸੀ।
ਕੰਮ ਤੇ ਗਿਆ ਸੀ?
ਹਾਂ।
ਆ ਕਈ ਦਿਨ ਹੋ ਗਏ, ਉਹਦੇ ਆਥਣੇ ਆਇਆ ਮੈਂ, ਉਦੋਂ ਵੀ ਨਹੀਂ ਸੀ ਤੂੰ, ਮੈਂ ਬਾਹਰ ਦੇਖ ਕੇ ਵਾਪਸ ਮੁੜ ਗਿਆ।
ਘਰੇ ਆਵੇ ਬੰਦਾ ਕਿਹੜੇ ਹਿਸਾਬ ਨਾਲ ਆ, ਜਦੋਂ ਘਰੇ ਕੋਈ ਹੈ ਹੀ ਨਹੀਂ।
ਕੁਲਵੰਤ ਸਿਆਂ, ਤੂੰ ਤਾਂ ਘਰੇ ਰਹਿ, ਚੱਲ ਉਹ ਫਿਰ ਕਿਹੜਾ ਕਿ ਬਗਾਨੇ ਥਾਂ ਗਈ ਐ, ਆਪਦੇ ਪਿਓ ਕੋਲੇ ਗਈ ਐ। ਨਾਲੇ ਹੁਣ ਤੂੰ ਸਿਆਣੀ ਗੱਲ ਸੁਣ, ਬਾਹਲਾ ਕੁਛ ਨਹੀਂ ਸੋਚੀਦਾ ਹੁੰਦਾ, ਦੋ ਭਾਂਡੇ ਹੁੰਦੇ ਤਾਂ ਖੜਕਦੇ ਹੀ ਰਹਿੰਦੇ ਐ।
ਜਦੋਂ ਬਾਪੂ ਤੀਜਾ ਭਾਂਡਾ ਆ ਜੇ ਨਾ, ਫਿਰ ਗਾਹ ਪੈਂਦਾ, ਖੜਕਦੇ ਨਹੀਂ।
ਮ- ਕੀ ਮਤਲਬ?
ਮਤਲਬ ਕੋਈ ਗੱਲ ਨੀ, ਹੁਣ ਤੈਨੂੰ ਕੀ ਸਮਝਾਵਾਂ।
ਚੱਲ ਕੋਈ ਗੱਲ ਨਹੀਂ ਪੁੱਤ, ਇਹ ਤਾਂ ਹੁੰਦਾ ਹੀ ਰਹਿੰਦਾ। ਤੇ ਤੂੰ ਐਂ ਕਰ, ਅਬਲੀ ਤਾਂ ਤੂੰ ਮੇਰੇ ਨਾਲ ਹੀ ਚੱਲ, ਤੇ ਨਹੀਂ ਫਿਰ ਇੱਕ ਅੱਧੇ ਦਿਨ ਚ ਆ ਜਾ ਤੇ ਸ਼ਿੰਦਰ ਨੂੰ ਲੈ ਆ ਪੁੱਤ।
ਮੈਂ ਕਿਉਂ ਲੈ ਕੇ ਆਵਾਂ? ਮੈਂ ਕਿਹੜਾ ਤੋਰੀ ਹੈ, ਆਪੇ ਗਈ ਹੈ, ਆ ਜੇ।
ਉਹ ਪੁੱਤ ਫੇਰ ਕੀ ਹੋਗਾ, ਚੱਲ ਗੁੱਸੇ ਚ ਅਸੀਂ ਲੈ ਗਿਆ, ਮੈਂ ਲੈ ਗਿਆ ਮੰਨ ਲੈ, ਤੇ ਨਾਲੇ ਉਹ ਗੁੱਸੇ ਸੀ। ਹੁਣ ਤੂੰ ਆ ਜਾ ਤੇ ਚੁੱਪ ਕਰਕੇ ਲਿਆ, ਕਿਹੜਾ ਕਿਸੇ ਨੇ ਕੁਛ ਕਹਿਣਾ ਤੈਨੂੰ?
ਬਾਪੂ ਮੇਰੀ ਗਲਤੀ ਸੀ ਕੋਈ, ਦੱਸ।
ਨਹੀਂ ਚੱਲ ਜੇ ਗਲਤੀ ਨਹੀਂ, ਮੈਂ ਤਾਂ ਹੀ ਤੇਰੇ ਕੋਲੇ ਆਇਆ ਵੀ ਕੁਲਵੰਤ ਸਿੰਘ ਦੀ ਕੋਈ ਗਲਤੀ ਨਹੀਂ ਹੈ, ਤੇ ਤਾਂ ਹੀ ਮੈਂ ਤੈਨੂੰ ਕਹਿਣਾ ਹੈ ਵੀ ਘਰ ਵਸਦਾ ਵਸਦਾ ਵਸ ਜਾਂਦਾ। ਹੁਣ ਮੈਂ ਕਿੰਨਾ ਕੁ ਚਿਰ ਰੱਖੂੰਗਾ ਭਾਈ?
ਹੋਰ ਦੇਖਣਾ ਸੀ ਫਿਰ ਤੈਂ ਕਿਉਂ ਲੈ ਕੇ ਗਿਆ ਉਰੇ? ਕਿਹੜਾ ਉਹਨੂੰ ਬਗਾਨਾ ਘਰ ਸੀ, ਆਪਦਾ ਘਰ ਹੈ, ਸਾਂਭ ਲਿਆ ਕੇ।
ਅੱਛਾ, ਫਿਰ ਉਹ ਆ ਤਾਂ ਸਕਦੀ ਹੈ ਨਾ?
ਆ ਜੇ, ਮੈਂ ਨਹੀਂ ਲੈਣ ਜਾਂਦਾ, ਆਪੇ ਆਵੇ।
ਉਹ ਮੈਂ ਤਾਂ ਐ ਸੀ ਵੀ ਚੱਲ ਨਾਲ ਤਾਂ ਮੈਨੂੰ ਐ ਹੋ ਜਾਂਦਾ ਵੀ ਕੁਲਵੰਤ ਸਿੰਘ ਆਪ ਆ ਕੇ ਲੈ ਗਿਆ। ਚੱਲ ਕੋਈ ਨਹੀਂ, ਜਿਵੇਂ ਤੂੰ ਕਹੇਂਗਾ ਫਿਰ ਆਪਾਂ ਉਵੇਂ ਕਰ ਲਾਂਗੇ।
ਹਾਂ, ਬਹਿ ਜਾ, ਚਾਹ ਬਣਾਉਣਾ ਮੈਂ।
ਠੀਕ ਹੈ। ਨਹੀਂ, ਚਾਹ ਮੈਂ ਫੇਰ ਹੀ ਪੀਊਂਗਾ। ਤੂੰ ਮੇਰੀ ਗੱਲ ਸੁਣ, ਹੁਣ ਘਰ ਬਸਦਾ ਬਸਦਾ ਬਸ ਜਾਂਦਾ ਹੈ, ਤੇ ਜੇ ਉੱਜੜ ਤੇ ਆ ਗਿਆ ਤਾਂ ਉੱਜੜ ਜਾਂਦਾ ਹੈ। ਸਾਂਭ ਲੈ ਜੇ ਸਾਂਭਿਆ ਜਾਂਦਾ ਤੇਥੋਂ ਘਰ ਪੁੱਤ।
ਬਾਪੂ ਸਾਂਭੇ, ਆਪਦਾ ਘਰ ਆ, ਸਾਂਭ ਲੈ, ਮੈਂ ਕਿਹੜਾ ਰੋਕਿਆ।
ਠੀਕ ਹੈ, ਇਹੀ ਗੱਲ ਕਹਿਣੀ ਸੀ।
ਹਾਂ,
ਚੱਲ ਕੋਈ ਨਹੀਂ, ਹੁਣ ਮੈਂ ਤੇ ਸਿੰਦਰ ਇਕੱਠੀ ਚਾਹ ਪੀਵਾਂਗੇ ਤੇਰੇ ਕੋਲ ਬਹਿ ਕੇ।
ਚੱਲ ਤੇਰੀ ਮਰਜ਼ੀ ਹੈ।
ਹਾਂ ਪੁੱਤ, ਚੰਗਾ।
ਕੌਣ?
ਪਿੰਦਰੀ, ਪਿੰਦਰੀ।
ਅੱਛਾ, ਕਿਵੇਂ ਸਰਪੰਚ?
ਆ ਠੀਕ ਹੈ, ਮੈਂ ਤਾਂ ਕੀ ਗੱਲ ਹੈ
ਅੱਛਾ, ਆ ਗਿਆ। ਹੋਰ ਦੱਸ, ਚਾਹ ਪਾਣੀ ਬਣਾਵਾਂ?
ਬੱਚਾ ਬਣ ਦਾ ਕਿਵੇਂ ਯਾਦ ਕੀਤਾ ਮੈਨੂੰ?
ਬਸ ਲੈ, ਯਾਦ ਕਰਨ ਨੂੰ ਕਿੱਡਾ ਕੁ ਤੂੰ ਆਉ ਨਹੀਂ ਬੁਲਾ ਸਕਦੇ ਤੈਨੂੰ। ਹੋਰ ਠੀਕ ਆ?
ਹਾਂ ਠੀਕ ਹੈ ਮੈਂ ਤਾਂ।
ਅੱਛਾ, ਆ ਗਏ ਸਰਪੰਚ? ਨਹੀਂ ਕਿ ਆਈ ਨਹੀਂ?
ਸਰਪੰਚਣੀ ਤਾਂ ਆ ਗਈ।
ਅੱਛਾ, ਆ ਰਹੀ ਆ, ਮੈਂ ਤਾਂ ਜਾਇਆ ਵੀ ਨਹੀਂ ਗਿਆ ਉਹਦੇ ਕੋਲੇ।
ਹੋਰ ਵਧੀਆ, ਪਹਿਲਾਂ ਆ ਜਾਂਦੀ।
ਹੈਂ?
ਹਾਂ ਵੀ ਕੁਛ ਨਹੀਂ,
ਹੋਰ ਹੀ ਨਾ ਕੁਛ ਬੋਲੀ ਜਾਇਆ ਕਰ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀਗੀ ਕੋਈ।
ਗੱਲ ਵੈਸੇ ਵੀ ਸਿੰਦਰ ਨਾਲ ਆ, ਕੋਈ ਚੱਕਰ ਤਾਂ ਨਹੀਂ ਤੈਨੂੰ?
ਬੇ ਊਈਂ ਕੋ ਪਕਾਈ ਮਾਰੀ ਜਾਂਦਾ ਰਹਿਣਾ, ਹੋਰ ਵੀ ਕੋਈ ਗੱਲਬਾਤ ਹੁੰਦੀ ਆ?
ਹੋਰ ਅੱਛਾ ਨਾ, ਉਹ ਤਾਂ ਸਿੰਦਰ ਵੀ ਛੱਡਤੀ ਮੈਂ, ਉਹ ਤਾਂ ਸਿੰਦਰ ਵੀ ਛੱਡਤੀ।
ਸਾਰਾ ਦਿਨ ਤੈਨੂੰ ਲੁੱਚ ਪਾਈ ਦਿੰਦਾ ਗਾ। ਹੈਂ? ਚਲੋ ਤਾਂ ਸੜਤੀ ਭਾਵੇਂ ਉਹਦੇ ਨਾਲ ਕਰ, ਆਪਾਂ ਨੂੰ ਕੋਈ ਨਹੀਂ, ਭਾਵੇਂ ਨਾ ਇੱਕ ਦੀ ਵਜ੍ਹਾ ਦੋ ਰੱਖ, ਭਾਵੇਂ ਦਸ ਰੱਖ, ਮੈਨੂੰ ਤਾਂ ਕੋਈ ਪਰਵਾਹ ਨਹੀਂ।
ਤੈਨੂੰ ਕੋਈ ਪ੍ਰੋਬਲਮ ਨਹੀਂ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਜਿਹੜਾ ਕੇਸ ਨਹੀਂ ਸੀਗਾ,
ਹੈਂ? ਅੱਛਾ ਹਾਂ, ਕੇਸ ਸੀ।
ਕੇਸ ਉਹ ਕਾਹਨੂੰ ਮੈਂ ਕਹਿੰਨੀ ਆ ਮੈੜੀ ਮੁੜੀ ਕਾਲ ਰਹਿਣ ਦੇ, ਕੇਸ ਰਫਾ ਦਫਾ ਕਰ, ਹੋਰ ਆਏ ਨਹੀਂ ਕਰਦੇ ਹੁੰਦੇ।
ਹਾਂ,
ਤੂੰ ਤਾਂ ਵਾਲਾ ਮੈਨੂੰ ਪਤਾ, ਤੂੰ ਮੇਰੀ ਗੱਲ ਤਾਂ ਦੇਖ ਟਾਲਦਾ ਨਹੀਂ, ਪਹਿਲੇ ਬੋਲ ਤੂੰ ਮੇਰੀ ਗੱਲ ਮੰਨੇਗਾ।
ਤਿੰਨ ਸੌ ਪੈਂਹਠ, ਤੇਰਾ ਤਾਂ ਸੱਤਰ ਹੈ, ਸੱਤਰ ਮਿੰਟਾਂ 'ਚ ਦੀ ਬਦਲ ਗਈ ਗਿਰਗਟ ਵਾਂਗੂ।
ਚੰਗਾ ਊਂ ਨਾ ਪਕਾਈ ਮਾਰੀ। ਨਹੀਂ,
ਮੈਂ ਆਖਿਆ ਕਿਤੇ ਗੱਲ ਕੁਛ ਹੋ ਰਹੀ ਹੈ, ਮਤਲਬ ਤੇ ਕੀ ਯਾਦ ਕਰਦੀ ਹੈ ਤੂੰ ਵੀ।
ਗੱਲ ਤਾਂ ਮੈਂ ਤਾਂ ਕੀ ਕਰ, ਨਾ ਨਾ ਮਤਲਬ ਨਹੀਂ, ਐ ਨਹੀਂ ਕਰੀਦਾ ਹੁੰਦਾ ਸਰਪੰਚ।
ਹਮ।
ਦੇਖ ਗੱਲਾਂ ਉਹ ਨਹੀਂ ਹੁੰਦੀਆਂ ਹੈਗੀ, ਮੈਂ ਤਾਂ ਤੈਨੂੰ ਸਵਾਈ ਕੀ ਗੱਲ ਕਰੀ ਆ। ਦੇਖ ਮੈਨੂੰ ਪਤਾ ਸੀ ਮੇਰੀ ਗੱਲ ਨਹੀਂ ਤੂੰ ਟਾਲਦਾ, ਦੇਖ ਅੱਜ ਤੱਕ ਮੈਂ ਨਹੀਂ ਤੇਰੀਆਂ ਗੱਲਾਂ ਗੱਲ ਤਾਂ ਕਿਉਂ ਹੱਥ ਲਾਉਣ ਨੂੰ ਕਰੰਟ ਮਾਰਦਾ ਤੂੰ, ਗੱਲਾਂ ਕੜੀਆਂ ਕਰਦਾ ਤੂੰ ਸਰਪੰਚ।
ਦੂਰ ਮਾੜਾ ਦੂਰ ਦੂਰ ਹੋ ਕੇ ਖੜ ਮੈਂ, ਹੱਥ ਜੇ ਨਾ ਲਾ ਮੈਨੂੰ। ਹਾਂ ਕਰੰਟ ਮਾਰਦਾ ਮੈਨੂੰ ਸਾਰਾ ਪਿਆਰ ਨਾਲ, ਕਿਹੜੇ ਪਿਆਰ ਨਾਲ, ਮਤਲਬ ਨਾਲ ਯਾਦ ਕਰਦੀ ਆ ਤੂੰ।
ਜੇ ਮੈਂ ਪਿਆਰ ਐ ਨਹੀਂ, ਮੈਂ ਮੈਂ ਤੈਨੂੰ ਐ ਕਹਿੰਦੀ ਸੀ, ਨਹੀਂ ਤੂੰ ਤਾਂ ਗੁੱਸਾ ਕਰ ਗਿਆ, ਮੈਂ ਤੈਨੂੰ ਐ ਕਹਿੰਨੀ ਆ ਵੀ ਕੋਈ ਲੋੜ ਨਹੀਂ।
ਤੈਨੂੰ ਐ ਵੀ ਕੇਸ ਨਾ ਪਵੇ, ਕੇਸ ਤਾਂ ਹੁਣ ਪਊ ਤੇਰੇ ਤੇ ਵੀ।
ਦੇਖੋ ਧੀ ਭੈਣ ਦਾ ਕੰਮ, ਨੂੰਹ ਦਾ ਕੰਮ ਆ ਹਨਾ, ਜੇ ਅਗਲੀ ਦੇ ਘਰੇ ਪਤਾ ਲੱਗ ਗਿਆ ਤੇਰੇ ਰਹਿਮਟੇ ਪੈਣਗੇ।
ਯਾਰ ਹੋਵੇ ਚਾਹੇ ਨਾ ਹੋਵੇ, ਆਪਾਂ ਨੇ ਕੀ ਲੈਣਾ।
ਦੇਖ ਮੇਰੀ ਗੱਲ ਸੁਣ ਸਰਪੰਚ, ਔਰ ਇੱਕ ਗੱਲ ਸੁਣ, ਮੈਂ ਤਾਂ ਤੈਨੂੰ ਐ ਕਹਿੰਨੀ ਆ, ਦੇਖ ਇੱਜ਼ਤ ਤੇਰੀ ਵੀ ਆ, ਤੂੰ ਸਰਪੰਚ ਆ, ਕੱਲ ਨੂੰ ਹੋਰ ਕੋਈ ਗੱਲਬਾਤ ਹੋ ਗਈ ਗਾਹਾਂ ਤੇਰੇ ਵੀ ਧੀਆਂ ਹੋਣਗੀਆਂ।
ਜੇ ਮੈਂ ਝੂਠਾ ਤਾਂ ਮੈਂ ਫਸੂ, ਤੇ ਜੇ ਕੋਈ ਹੋਰ ਝੂਠਾ ਹੋਇਆ ਤਾਂ ਉਹ ਫਸੂ, ਤੇ ਜਿਹਨੇ ਉਂਗਲ ਲਾਈ ਹੈ ਨਾ ਉਹ ਤਾਂ ਫਿਰ ਫਸੂ ਹੀ ਫਸੂ।
ਹਾਂ ਹਾਂ, ਉਹ ਤਾਂ ਅਗਲਾ ਫਸੂਗਾ ਹੀ ਅਗਲਾ ਹਨਾ, ਜਿਹੜੇ ਜਿਹੜਾ ਕੋਈ ਗਲਤੀ ਕਰੂਗਾ ਹਨਾ।
ਹਾਂ
ਮੈਂ ਤਾਂ ਤੈਨੂੰ ਕਹਿੰਨੀ ਆ ਵੀ ਨਿਬੇੜ ਲਾ ਪਰੇ।
ਨਿਮੇ ਬਾ ਨਿਮੇੜ ਦੇ ਬਾ, ਮੈਡੀਕਲ ਆਜੂ ਥੋੜੇ ਟਾਈਮ ਤੱਕ, ਫਿਰ ਦੇਖਾਂ ਕੀ ਨਿਬੜਦਾ।
ਕਾਹਨੂੰ ਮੈਡੀਕਲਾਂ ਦੇ ਪੈਸੇ ਲਾਉਣਾ ਤੂੰ, ਕਾਹਨੂੰ ਚੱਕਰਾਂ 'ਚ ਪੈਣਾ? ਮੇਰੀ ਗੱਲ ਤਾਂ ਸੁਣ, ਕਿਉਂ ਚੱਕਰਾਂ 'ਚ ਪੈਣਾ?
ਹਾਂ
ਨਿਬੇੜ ਲਾ ਪਰੇ, ਹੋਰ ਰਫਾ ਦਫਾ ਕਰ, ਐ ਨਹੀਂ ਕਰੀਦਾ ਹੁੰਦਾ।
ਹੋਰ ਪਰ ਨਫ ਰਫਾ ਦਫਾ ਕਰ।
ਕਿੰਨੇ ਪੈਸੇ ਆ ਤੇਰੇ ਕੋਲ?
ਮੇਰੇ ਕੋਲ ਤਾਂ ਕਿਹੜੇ ਆ ਪੈਸੇ, ਦਿਹਾੜੀ ਉਹ ਵੀ ਨੀ ਲਾ ਕੇ ਆਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਬਾਬੇ ਰਹਿ ਨਹੀਂ ਨਿਬੜਦੇ।
ਬੇ ਲੈ ਲਈ ਪੈਸੇ ਤਾਂ, ਮੈਂ ਹੁਣ ਤੈਨੂੰ ਪੈਸੇ ਕਿੱਥੇ ਦੇ? ਮੈਂ ਸਰਪੰਚ ਤੈਨੂੰ ਕਹਿੰਦੀ ਹੁੰਦੀ ਸੀ ਪੈਸਿਆਂ ਨੂੰ ਤਾਂ ਮੈਂ।
ਮੈਨੂੰ ਨਿਬੇੜਨਾ ਪੈਣਾ ਫਿਰ ਹੈਂ।
ਹੋਰ ਨਵੇੜ ਲੈ ਪਰੇ, ਐ ਤਾਂ ਮੈਨੂੰ ਪਤਾ ਤੂੰ ਮੰਨ ਜਾਏਗਾ ਮੇਰੀ ਗੱਲ, ਨਹੀਂ ਟਾਲਦਾ ਹੁੰਦਾ ਹੈਗਾ।
ਚੱਲ ਜਾ ਕੁੰਡਾ ਲਾ ਕੇ ਆ।
ਨਾ ਮੈਥੋਂ ਤਨੇਸਰੀ ਲੈ ਲਈ ਸਰਪੰਚ, ਆਪਦੀ ਲਿਹਾਜ਼ ਚ ਰਹਿ, ਤੈਨੂੰ ਬਿੰਦਰੀ ਉਹੋ ਜਿਹੀ ਲੱਗਦੀ ਆ, ਇਹ ਤਾਂ ਹੋਰ ਹੀ ਹੋਣਗੀਆਂ, ਮੈਂ ਨਹੀਂ ਹੈਗੀ। ਹਾਂ
ਤੂੰ ਵੀ ਆਪਦੀ ਲਿਆ ਚ ਰਹਿ, ਤੈਨੂੰ ਸਰਪੰਚ ਇਹੋ ਜਿਹਾ ਲੱਗਦਾ? ਉਹ ਤੈਨੂੰ ਆਖਿਆ ਵੀ ਚਾਹ ਪੀਵਾਂਗੇ, ਕੋਈ ਗੱਲ ਸੁਣ ਲੈਂਦਾ।
ਅੱਛਾ, ਦੁੱਧ ਚ ਪੱਤੀ ਪਾ ਲਈ, ਉਹ ਤਾਂ ਫੇਰ ਕੋਈ ਚੱਕਰ ਨਹੀਂ, ਦੁੱਧ ਚ ਪੱਤੀ ਪਾ ਲਾਂਗੇ, ਇਹੋ ਜਿਹੀ ਕੀ ਗੱਲ ਆ।
ਹੋਰ ਜਾ ਲਾ ਕੇ ਆ ਕੁੰਡਾ। ਹੂੰ ਤੇਰਾ।
ਹਾਂ ਦੱਸ, ਚਾਹ ਧਰਦੀ ਆ ਮੈਂ। ਬਹਿ ਜਾ ਇੱਥੇ।